ਸਤਿ ਸ੍ਰੀ ਅਕਾਲ ਦੋਸਤੋ। ਤੁਸੀਂ ਦੋਸਤੋ, ਪਿਛਲੇ ਦਿਨੀ ਘਰਾਚੋਂ ਦੇ ਵਿੱਚ ਇੱਕ ਕਿਸਾਨ ਆਗੂ ਵੱਲੋਂ ਇੱਕ ਦਲਿਤ ਨੌਜਵਾਨ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਸਲਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਤੇ ਨਾਲ ਹੀ ਇੱਕ ਤੱਥ ਖੋਜ ਕਮੇਟੀ ਕੁਝ ਦਲਿਤ ਜਥੇਬੰਦੀਆਂ ਵੱਲੋਂ ਬਣਾਈ ਗਈ ਤੇ ਉਸ ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਉਸ ਰਿਪੋਰਟ ਨੂੰ ਬਹੁਤ ਸਾਰੇ ਦਲਿਤ ਜਥੇਬੰਦੀਆਂ ਦੇ ਆਗੂ ਹੋਰ ਨੇ, ਉਹ ਉਸ ਰਿਪੋਰਟ ਨੂੰ ਉਸ ਤਰ੍ਹਾਂ ਨਹੀਂ ਮੰਨ ਰਹੇ। ਤੇ ਪੰਜਾਬ ਦੇ ਵਿੱਚ ਇੱਕ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਵੀ ਇਹ ਜਿਹੜਾ ਮਸਲਾ ਗਾ, ਇਹ ਜਾਤੀਗਤ ਮਸਲਾ ਗਾ ਤੇ ਜਿਹੜੀ ਤੱਥ ਖੋਜ ਕਮੇਟੀ ਹੈ ਉਹਨਾਂ ਦਾ ਕਹਿਣਾ ਹੈਗਾ ਵੀ ਜਾਤੀ ਮਸਲਾ ਨਹੀਂ ਹੈ, ਇਹ ਇੱਕ ਦੋ ਨਸ਼ੇੜੀ ਗਰੁੱਪਾਂ ਦੀ ਲੜਾਈ ਹੈ। ਪਰ ਕੁਝ ਸਾਥੀ ਕਹਿੰਦੇ ਨੇ ਵੀ ਨਹੀਂ, ਇਹ ਜਾਤੀਗਤ ਮਸਲਾ ਹੈਗਾ। ਅੱਜ ਆਪਾਂ ਆਪਣੇ ਨਾਲ ਬਹਾਲ ਸਿੰਘ ਜੁੜੇ ਹੋਏ ਨੇ, ਜੋ ਲੰਮੇ ਸਮੇਂ ਤੋਂ ਦਲਿਤਾਂ ਦੇ ਹੱਕਾਂ ਦੀ ਗੱਲਬਾਤ ਕਰਦੇ ਆ ਰਹੇ ਨੇ, ਦਲਿਤਾਂ ਦੇ ਸੰਘਰਸ਼ ਕਰਦੇ ਆ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਤੇ ਜਾਣਦੇ ਆ ਵੀ ਇਹ ਸੱਚਮੁੱਚ ਹੀ ਜਾਤੀਗਤ ਮਸਲਾ ਹੈ ਜਾਂ ਇਹ ਇਹਨੂੰ ਜਾਤੀਗਤ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਆਪਾਂ ਉਹਨਾਂ ਦਾ ਪਹਿਲਾਂ ਸਵਾਗਤ ਕਰੀਏ। ਬਹਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਸਿੰਘ।
ਸਵਾਗਤ ਹੈ ਜੀ ਤੁਹਾਡਾ ਪਹਿਲਾਂ ਤਾਂ।
ਜੀ।
ਬਹਾਲ ਜੀ, ਵੀ ਇਹ ਦੱਸੋ ਵੀ ਜਿਹੜਾ ਘਰਾਚੋਂ ਦੇ ਵਿੱਚ ਦੋ ਦਲਿਤ ਨੌਜਵਾਨਾਂ ਦੀ ਕੁੱਟਮਾਰ ਦਾ ਮਸਲਾ ਉੱਭਰ ਕੇ ਸਾਹਮਣੇ ਆਇਆਗਾ, ਇਸ ਮਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜਾਤੀਗਤ ਵੇਖਦੇ ਹੋ ਜਾਂ ਇਹ ਦੋ ਨਸ਼ੇੜੀਆਂ ਦੀ ਲੜਾਈ ਵੇਖਦੇ ਹੋ?
ਪ੍ਰਦੀਪ ਜੀ, ਜਿਹੜਾ ਮਤਲਬ ਐ ਐ ਆ ਰਿਹਾ ਹੈਗਾ ਵੀ ਇਹ ਜਾਤੀਗਤ ਆ ਜਾਂ ਇਹ ਨਸ਼ੇੜੀਆਂ ਦਾ, ਮਤਲਬ ਦੇਖੋ ਜਿਹੜਾ ਮਨਜੀਤ ਸਿੰਘ ਘਰਾਚੋਂ ਆ, ਹਾਂਜੀ, ਉਹਨੇ ਆਪਦੇ ਬਿਆਨਾਂ ਦੇ ਵਿੱਚ ਇਹ ਲਿਖਾਇਆਗਾ ਵੀ ਮੈਂ ਮਣੀ ਮੰਗਵਾਲ ਨੂੰ ਪਹਿਲਾਂ ਤੋਂ ਜਾਣਦਾ।
ਹਾਂਜੀ ਹੂੰ।
ਹਾਂਜੀ, ਹੁਣ ਦੇਖੋ ਜਿਹੜਾ ਭਾਰਤੀ ਸਮਾਜ ਆ, ਭਾਰਤੀ ਸਮਾਜ ਦੇ ਵਿੱਚ ਜਿਹੜਾ ਖੂਨ ਦੇ ਵਿੱਚ ਕਾਸਟਿਜ਼ਮ ਆ, ਜਿੰਨਾ ਚਿਰ ਅਸੀਂ ਕਿਸੇ ਦੀ ਜਾਤ ਜਾਣ ਨਾ ਲਈਏ ਸਾਨੂੰ ਸਬਰ ਨਹੀਂ ਆਉਂਦਾ।
ਹੂੰ। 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 ਹੂੰ।
ਹਾਂਜੀ, ਇਹ ਹਕੀਕਤ ਆ।
ਹਾਂਜੀ,
ਜਦੋਂ ਅਸੀਂ ਕਿਸੇ ਨਵੇਂ ਬੰਦੇ ਨੂੰ ਮਿਲਦੇ ਆ, ਜਿੰਨਾ ਚਿਰ ਸਾਨੂੰ ਉਹਦੀ ਕਾਸਟ ਦਾ ਪਤਾ ਨਹੀਂ ਲੱਗਦਾ, ਸਾਨੂੰ ਤਸੱਲੀ ਨਹੀਂ ਹੁੰਦੀ, ਹੈਨਾ।
ਹੂੰ।
ਮੰਨ ਲਓ ਜਦੋਂ ਹੁਣ ਇਹ ਜਿਹੜਾ ਮਨਜੀਤ ਸਿੰਘ ਘਰਾਚੋਂ ਆ, ਆਪਦੇ ਬਿਆਨਾਂ ਦੇ ਵਿੱਚ ਇਹ ਲਿਖਾ ਰਿਹਾ, ਐਫ ਆਈ ਆਰ ਦੇ ਵਿੱਚ ਇਹਨੇ ਲਿਖਾਇਆ ਗਾ ਵੀ ਮੈਂ ਮੰਗਵਾਲ ਮਨ- ਮਨੀ ਮਨਪ੍ਰੀਤ ਨੂੰ, ਮਨੀ ਨੂੰ ਪਹਿਲਾਂ ਤੋਂ ਜਾਣਦਾ।
ਹੂੰ।
ਇਹਦਾ ਮਤਲਬ ਉਹ ਸਾਰਾ ਕੁਝ ਉਹਦੇ ਬਾਰੇ ਜਾਣਦਾ ਗਾ, ਉਹਦੀ ਸ- ਸਮਾਜਿਕ ਹੈਸੀਅਤ ਕੀ ਆ, ਉਹਦਾ ਸਮਾਜਿਕ ਸਟੇਟਸ ਕੀ ਆ ਸਮਾਜ ਦੇ ਵਿੱਚ ਮਣੀ ਦਾ, ਉਹ ਆਲਰੇਡੀ ਜਾਣਦਾ ਗਾ।
ਹੂੰ। ਹੂੰ। ਹੂੰ।
ਹਾਂਜੀ, ਤਾਂ ਮਤਲਬ ਵੀ ਦੇਖੋ ਜਿਹੜਾ ਇਹ ਉਹ ਮਤਲਬ ਉੱਥੇ ਇੱਕ ਇਨਸੀਡੈਂਟ ਵਾਪਰਿਆ, ਉਹਨੇ ਕੂਲ ਮੰਗੀ, ਕੀ ਮੰਗੀ, ਇਹ ਤਾਂ ਦੇਖੋ ਜੀ ਜਿਹੜੇ ਉੱਥੇ ਮੌਜੂਦ ਬੰਦੇ ਸੀਗੇ, ਇਹ ਤਾਂ ਉਹ ਜਾਣਦੇ ਨੇ।
ਹੂੰ। ਹਾਂਜੀ, ਹਾਂਜੀ।
ਉਹਨਾਂ ਦੇ ਵਿੱਚੋਂ ਘਰਾ- ਆਪਣੇ ਬੀਕੇਯੂ ਉਗਰਾਹਾਂ ਦੇ ਆਗੂ ਮਨਜੀਤ ਘਰਾਚੋਂ ਦਾ ਬੇਟਾ ਰਾਜਵੀਰ, ਉਹਦੇ ਬਿਆਨ ਨੇ, ਹੈ ਨਾ ਜੀ।
ਹੂੰ ਹੂੰ
ਫਿਰ ਉੱਥੇ ਜਿਹੜੇ ਉੱਥੇ ਮੌਜੂਦ ਸੀਗੇ, ਉਹ ਜਿਹੜਾ ਮਣੀ ਮਨਪ੍ਰੀਤ ਮਗਵਾਲ ਆ, ਉਹ ਚਾਰ ਦਿਨ ਪਹਿਲਾਂ ਉਹਦੇ ਘਰਦਿਆਂ ਨੇ ਪੇਸ਼ ਕੀਤਾ ਹੋਇਆਗਾ ਤੇ ਉਹ ਫੜਿਆ ਹੋਇਆਗਾ, ਇਹ ਉਹਦੇ ਪਰਿਵਾਰ ਤੋਂ ਪਤਾ ਲੱਗਿਆਗਾ।
ਹੂੰ ਹੂੰ
ਹਾਂਜੀ। ਤੇ ਜਿਹੜੇ ਦੂਸਰੇ ਮੁੰਡੇ ਨੇ ਉਹ ਭੱਜੇ ਹੋਏ ਨੇ, ਦੋ ਇੱਥੇ ਦਾਖਲ ਨੇ, ਹੈ ਨਾ ਜੀ।
ਹਾਂਜੀ,
ਵੀ ਇਹ ਤਾਂ ਜਿਹੜੇ ਉੱਥੇ ਮੌਜੂਦ ਸੀਗੇ ਉਹ ਉਹ ਦੱਸ ਸਕਦੇ ਨੇ, ਹੈ ਨਾ।
ਹੂੰ
ਤੇ ਇਹ ਇਹ ਤਾਂ ਇੱਕ ਮਤਲਬ ਜਿਹੜਾ ਕੂਲਪ ਦਿੱਤੀ ਆ, ਉੱਥੇ ਕੀ ਵਾਪਰਿਆ, ਇਹ ਤਾਂ ਜਿਹੜੀ ਸਾਰੇ ਕਹਿ ਰਹੇ ਨੇ, ਇਹ ਤਾਂ ਮ- ਅਹ ਮਨਜੀਤ ਘਰਾਚੋਂ ਦੇ ਬੇਟੇ ਦੇ ਵਿਆਹ ਨਹੀਂ ਕਹਿ ਰਹੇ।
ਹਾਂਜੀ।
ਹਾਂਜੀ। ਹੁਣ ਜਿਹੜਾ ਉੱਥੇ ਉਹ ਵਾਪਰਿਆ, ਉਹਦੇ ਨਾਲ ਲੁੱਟ ਖੋਹ ਕੋਈ ਨਹੀਂ ਹੋਈ, ਇਹ ਸਪਸ਼ਟ ਹੋ ਗਿਆ।
ਹਾਂ।
ਹਾਂਜੀ। ਤੇ ਉਹ ਉਹਦੇ ਅ, ਰਾਜਵੀਰ ਕੋਲੇ ਬੈਗ ਸੀਗਾ, ਮੋਬਾਈਲ ਸੀਗਾ, ਮੋਟਰਸਾਈਕਲ ਸੀਗਾ।
ਹੂੰ
ਜਦੋਂ ਉੱਥੇ ਉੱਥੇ ਉਹ ਵਾਪਸ ਆਇਆ ਉਹਨਾਂ ਕੋਲੋਂ, ਤਾਂ ਉਹਦੇ ਕੋਲ ਸਾਰਾ ਕੁਝ ਹੈਗਾ ਸੀਗਾ, ਕੋਈ ਵੀ ਲੁੱਟ ਖੋਹ ਨਹੀਂ ਹੋਈ।
ਹੂੰ ਦੇ ਦੇਖੋ ਜਿਹੜੀ ਤੱਥ ਖੋਜ ਕਮੇਟੀ ਹੈ ਨਾ, ਉਹ ਵੀ ਇਹੀ ਗੱਲ ਕਹਿ ਰਹੀ ਹੈ, ਲੁੱਟ ਖੋਹ ਦਾ।
ਹਾਂਜੀ ਹਾਂਜੀ। ਹਾਂ।
ਉਹ ਕਹਿੰਦੇ ਵੀ ਨਾ ਤਾਂ ਇਹ ਲੁੱਟ ਖੋਹ ਦਾ ਮਸਲਾ ਹੈਗਾ, ਨਾ ਇਹ ਐਸਸੀ ਐਸਟੀ ਐਕਟ ਹੈ, ਕਿਉਂਕਿ ਉਹੀ ਵਜ੍ਹਾ ਇਹ ਦੱਸ ਰਹੇ ਨੇ ਵੀ ਇੱਕ ਘੰਟੇ 'ਚ ਸਾਰਾ ਇੰਸੀਡੈਂਟ ਵਾਪਰਿਆ ਹੈ।
ਹਾਂ ਹਾਂ, ਦੇਖੋ ਹੂੰ
ਇੱਕ ਜਦੋਂ ਉਹਦੇ ਪਤੇ ਉਹਦੇ ਉਹਦੇ ਮੁੰਡੇ ਦੇ ਸੁਰਾ ਵੱਜਣ ਤੋਂ ਲੈ ਕੇ ਉਹਨੂੰ ਕੁੱਟਮਾਰ ਕਰਨ ਤੱਕ ਇੱਕ ਘੰਟੇ ਵੀ ਸਾਰਾ ਕੁਝ ਵਾਪਰਿਆ।
ਹੂੰ
ਉਹ ਕਹਿੰਦੇ ਵੀ ਇਸੇ ਦੌਰਾਨ ਵੀ ਉਹਦੇ ਮੁੰਡੇ ਦੇ ਸੁਰਾ ਵੱਜ ਗਿਆ, ਕੋਈ ਬਾਪ ਜਾ ਕੇ ਇਹ ਨਹੀਂ ਪੁੱਛੂਗਾ ਵੀ ਤੇਰੀ ਜਾਤ ਕੀ ਹੈ। ਉਹ ਇੱਕ ਰਿਐਕਸ਼ਨ ਸੀਗਾ, ਰਿਐਕਸ਼ਨ ਦੇ ਵਿੱਚੋਂ ਸਾਰਾ ਕੁਝ ਵਾਪਰਿਆ ਹੈਗਾ।
ਦੇਖੋ ਪ੍ਰਦੀਪ ਜੀ, ਜਿਹੜੀ ਇਹਦੇ ਵਿੱਚ ਪੁਆਇੰਟ ਆ, ਤੁਹਾਡੀ ਗੱਲ ਮੰਨ ਲਈ ਵੀ ਰਿਐਕਸ਼ਨ ਸੀ।
ਹਾਂਜੀ।
ਰਿਐਕਸ਼ਨ ਹੁੰਦਾ ਇੱਕ ਗੁੱਸਾ, ਠੀਕ ਹੈ ਨਾ।
ਹਾਂ ਬਿਲਕੁਲ।
ਗੁੱਸੇ 'ਚ ਬੰਦਾ ਐ ਨਹੀਂ ਦੇਖਦਾ ਬੰਦੇ ਦੇ ਕਿੱਥੇ ਵੱਜਦੀ ਆ,
ਹਾਂ, ਨਹੀਂ ਦੇ
ਨਹੀਂ ਦੇਖਦਾ ਨਾ।
ਨਾ।
ਪਰ ਮਨਜੀਤ ਸਿੰਘ ਘਰਾਚੋਂ ਬਹੁਤ ਪ੍ਰੋਫੈਸ਼ਨਲੀ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੇ ਲੱਤਾਂ ਕੁੱਟ ਰਿਹਾ, ਉਹਨਾਂ ਦੀਆਂ ਬਾਹਾਂ ਕੁੱਟ ਰਿਹਾ।
ਹੂੰ ਹਾਂ ਹੂੰ
ਗੁੱਸੇ 'ਚ ਨਹੀਂ ਜੀ ਪਤਾ ਲੱਗਦਾ ਬੰਦੇ ਨੂੰ ਕਿੱਥੇ ਵੱਜਦੀ ਆ, ਪਰ ਉਹ ਬਹੁਤ ਹੀ ਪਲਾਨ ਤਰੀਕੇ ਨਾਲ ਕੁੱਟ ਰਿਹਾ।
ਅੱਛਾ।
ਉਹਨਾਂ ਨੂੰ ਉਹ ਜਾਣਦਾ ਵੀ ਇਹ ਦਲਿਤ ਨੇ, ਉਹਨਾਂ ਨੂੰ ਉਹ ਸਬਕ ਸਿਖਾ ਰਿਹਾ ਵੀ ਤੁਹਾਡੀ ਹਿੰਮਤ ਕਿਵੇਂ ਹੋਈ।
ਹੂੰ ਅੱਛਾ ਜਿਹੜੀ ਹਾਂਜੀ
ਹਾਂਜੀ। ਇਹ ਇੱਕ ਪੁਆਇੰਟ ਆ। ਦੂਸਰਾ ਪੁਆਇੰਟ ਮਤਲਬ ਵੀ ਅਹ, ਦੇਖੋ ਜਿਹੜਾ ਸੂਆ ਮਾਰਨ ਦੀ ਗੱਲ ਆ,
ਹਾਂਜੀ।
ਦੇਖੋ ਸੂਆ ਵੱਜਿਆ ਨਹੀਂ ਵੱਜਿਆ, ਇਹ ਇਹ ਤਾਂ ਸਭ ਤੋਂ ਇੰਪੋਰਟੈਂਟ ਜਿਹੜੀ ਪੁਲਿਸ ਦੀ ਤਫਤੀਸ਼ ਹੋਊਗੀ।
ਹੂੰ
ਹਾਂਜੀ। ਹੁਣ ਦੇਖੋ ਇੱਕ ਇਨਸੀਡੈਂਟ ਹੁੰਦਾ, ਇੱਕ ਬੱਚਾ ਆਪਦੇ ਫਾਦਰ ਨੂੰ ਫੋਨ ਕਰਦਾ ਵੀ ਮੇਰੇ ਸੂਆ ਮਾਰਿਆ।
ਹੂੰ
ਮੈਨੂੰ ਮ- ਮੈਂ ਮੈਂ ਖਤਰੇ 'ਚ ਆ ਜਾਂ ਕੁਝ ਵੀ ਕਿਹਾ ਹੋਊ ਉਹਨੇ, ਤਾਂ ਇੱਕ ਫਾਦਰ ਆਉਂਦਾ, ਫਾਦਰ ਦੀ ਜਿਹੜੀ ਪ੍ਰਾਇਮਰੀ ਰਿਸਪੌਂਸਿਬਿਲਟੀ ਆ ਉਹ ਕੀ ਬਣਦੀ ਆ?
ਬੱਚੇ ਨੂੰ ਚੱਕ
ਬੱਚੇ ਨੂੰ ਹਸਪਤਾਲ ਪਹੁੰਚਾਉਣਾ।
ਹੂੰ
ਹਾਂਜੀ, ਬਣਦੀ ਹੈ ਕਿ ਨਹੀਂ ਬਣਦੀ ਆ?
ਹਾਂ।
ਪਰ ਉਹਦਾ ਬੇਟਾ ਵੀਡੀਓ ਦੇ ਵਿੱਚ ਪੂਰਾ ਉਹਦੇ ਨਾਲ ਕੁੱਟ ਰਿਹਾ ਹੈਗਾ, ਪੂਰੀ ਤਾਕਤ ਲਾ ਕੇ ਉਹ ਕੁੱਟ ਰਿਹਾ ਉਹਨੂੰ। ਹਾਂਜੀ, ਚਲੋ ਮੰਨ ਲਈ ਗੱਲ ਵੀ ਮਨਜੀਤ ਸਿੰਘ ਘਰਾਚੋ ਨੂੰ ਗੁੱਸਾ ਹੀ ਇੰਨਾ ਚੜਿਆ ਹੋਇਆ ਸੀਗਾ, ਉਹ ਆਪਦੇ ਗੁੱਸੇ ਨੂੰ ਰੋਕ ਨਹੀਂ ਪਾਇਆ, ਉਹ ਕੁੱਟਣ 'ਚ ਲੱਗ ਗਿਆ।
ਹੂੰ ਹਾਂਜੀ।
ਉਹਦੇ ਨਾਲ ਦੇ ਹਮਾਇਤੀ, ਦਰਜਨਾਂ ਹਮਾਇਤੀ ਉਹਦੇ ਨਾਲ ਦੇ ਖੜੇ ਨੇ, ਤਾਂ ਮਨਜੀਤ ਸਿੰਘ ਘਰਾਚੋ ਕਿਸੇ ਹਮਾਇਤੀ ਨੂੰ ਕਹਿ ਸਕਦਾ ਵੀ ਇਹਨੂੰ ਹਸਪਤਾਲ ਲੈ ਕੇ ਜਾਓ, ਅਸੀਂ ਦੇਖਦੇ ਹਾਂ ਇਹਨੂੰ ਇਹਨਾਂ ਨੂੰ?
ਹਾਂ। ਹੂੰ ਹੂੰ ਹੂੰ
ਐਵੇਂ ਨਹੀਂ ਕੀਤਾ। ਜਦੋਂ ਸਾਰਾ ਇਨਸੀਡੈਂਟ ਵਾਪਰ ਗਿਆ, ਸਾਰੀ ਕੁੱਟਮਾਰ ਹੋ ਲਈ, ਉਦੋਂ ਬਾਅਦ ਉਹ ਆਪਦੇ ਬੇਟੇ ਨੂੰ ਐਡਮਿਟ ਕਰਾਉਂਦੇ ਨੇ।
ਹੂੰ ਹਾਂ, ਉਹ ਕਹਿੰਦੇ
ਇਹ ਸ਼ੱਕ, ਇਹ ਤੋਂ ਸ਼ੱਕ ਪੈਦਾ ਹੁੰਦੀ ਆ ਵੀ ਉਹਦੇ ਬੇਟੇ ਦੇ ਲੱਗਿਆ ਕੀ ਆ, ਕੀ ਨਹੀਂ ਲੱਗਿਆ।
ਹੂੰ
ਇੱਥੇ ਬਹੁਤ ਸਾਰੇ ਰਿਪੋਰਟਾਂ ਬਣਦੀਆਂ ਨੇ, ਠੀਕ ਹੈ ਨਾ ਜੀ। ਬਹੁਤ ਸਾਰੇ ਬੰਦੇ ਲੜਾਈਆਂ 'ਚ ਨਹੀਂ ਹੁੰਦੇ, ਉਹਦੇ ਨਾਂ ਪੈ ਜਾਂਦੇ ਨੇ, ਉਹਨਾਂ ਦੇ ਸਾਰਾ ਕੁਝ ਉਹਨਾਂ ਦੇ ਮਤਲਬ ਉਹਨਾਂ ਵੱਲੋਂ ਸੱਟਾਂ ਵੀ ਮਾਰੇ ਮਾਰੀਆਂ ਦਿਖਾਈਆਂ ਜਾਂਦੀਆਂ ਨੇ, ਇਹ ਸਾਰਾ ਕੁਝ ਹੋ ਜਾਂਦਾ।
ਬਾਹਰ ਹਾਂਜੀ
ਇਹ ਦੋ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਉਹ ਸ਼ੱਕ ਪੈਦਾ ਕਰਦੀਆਂ ਨੇਗੀਆਂ
ਵੀ ਇਹ
ਉੱਥੇ ਵਾਪਰਿਆ ਕੀ।
ਹੂੰ ਅੱਛਾ ਜੀ, ਇਹ ਕਹਿੰਦੇ ਜਿਵੇਂ ਉਹ ਕਹਿੰਦੇ ਵੀ ਗੈਂਗ ਆ, ਠੀਕ ਹੈ, ਇਹ ਤੱਥ ਖੋਜ ਕਮੇਟੀ ਦਾ ਮੰਨਣਾ ਵੀ ਗੈਂਗ ਆ, ਇਹ ਗੈਂਗ ਲੜਾਈਆਂ ਝਗੜੇ ਕਰਦਾ, ਕੁੱਟ ਲੁੱਟ ਖੋਹਾਂ ਕਰਦਾ ਗਾ।
ਹਾਂਜੀ। ਹੂੰ ਹੂੰ
ਜਿਸ ਦਿਨ ਇਹ ਘਟਨਾ ਵਾਪਰੀ ਉਸ ਦਿਨ ਵੀ ਉਹਨਾਂ ਦੀ ਦੁਪਹਿਰੇ ਕਿਸੇ ਨਾਲ ਲੜਾਈ ਹੋਣੀ ਸੀ, ਉਹਨਾਂ ਦਾ ਕੋਈ ਬਾਹਰ ਬਾਹਰ-ਬਾਹਰ ਕੋਈ ਇੱਕ ਸਮਝੌਤਾ ਹੋ ਗਿਆ। ਸਮਝੌਤੇ ਤੋਂ ਬਾਅਦ ਉਸ ਤੋਂ ਬਾਅਦ ਉਹ ਸੁੰਨੀ ਥਾਂ ਤੇ ਖਾਣ ਪੀਣ ਲਈ ਕੁਝ ਖੜੇ ਸੀਗੇ ਉੱਥੇ। ਇਹ ਮਨਜੀਤ ਦਾ ਮੁੰਡਾ ਜਾ ਕੇ ਜੋ ਲੰਘਦਾ ਉਹਨਾਂ ਨੂੰ ਪੁੱਛਦਾ ਗਾ ਵੀ ਜੇ ਕੂਲਪ ਹੈ, ਉਹ ਕਹਿੰਦੇ ਵੀ ਝੂਠੀ ਕੂਲਪ ਉਹਨੇ ਦਿੱਤੀ, ਉਹਨੂੰ ਗਾਲਾਂ ਕੱਢਤੀਆਂ, ਕੁੱਟਤਾ। ਇਸੇ ਲਈ ਉਹ ਕਹਿੰਦੇ ਵੀ ਇਹ ਮਸਲਾ ਲੁੱਟ ਖੋਹ ਦਾ ਨਹੀਂ ਸੀ, ਇਹ ਤਕਰਾਰਬਾਜ਼ੀ ਹੋ ਗਈ ਦੋਨਾਂ ਨਸ਼ੇੜੀਆਂ ਦੇ ਵਿੱਚ।
ਹੂੰ
ਤੁਹਾਨੂੰ ਕੀ ਲੱਗਦਾ ਗਾ ਵੀ ਇਹ ਜਿਹੜੇ ਦਲਿਤਾਂ ਦੇ ਮੁੰਡੇ ਨੇ, ਕੀ ਇਹਨਾਂ ਦਾ ਕੋਈ ਗੈਂਗ ਹੈ, ਇਹ ਲੁੱਟ ਖੋਹਾਂ ਕਰਦੇ ਨੇ? ਕੀ ਕਹਿਣਾ ਚਾਹੁੰਦੇ ਇਸ ਗੱਲ ਦੇ ਉੱਤੇ?
ਦੇਖੋ ਪ੍ਰਦੀਪ ਜੀ, ਅਸੀਂ ਡਿਸਕਸ ਕਰਾਂਗੇ ਪਾਰਟੀਕੂਲਰ ਘਟਨਾ ਜਿਹਦੇ ਨਾਲ ਸਾਡਾ ਸੰਬੰਧ ਹੈਗਾ, ਠੀਕ ਹੈ ਜੀ। ਉਹ 'ਚ ਲੁੱਟ ਖੋਹ ਹੋਈ ਨਹੀਂ, ਨਹੀਂ ਹੋਈ।
ਹੂੰ
ਹੁਣ ਮੈਂ ਮਨਜੀਤ ਦੇ ਪਿਛਲੇ ਦੇਖਾਂ ਵੀ ਉਹਦੇ ਕਿੰਨੇ ਪਰਚੇ ਨੇ, ਕਿੰਨੇ ਉਹਦੇ ਕੇਸ ਹੋਏ ਨੇ, ਕਿੱਥੇ ਉਹਨੇ ਕੀ ਕੁਛ ਕੀਤਾ, ਇਹ ਰੈਲੇਵੈਂਟ ਨਹੀਂ ਹੈਗਾ,
ਹੂੰ ਨਹੀਂ, ਪਰ ਜਦੋਂ ਬੰਦਾ ਕੋਈ ਵਾਰਦਾਤਾਂ ਕਰਦਾ ਗਾ, ਉਸੇ ਤਰ੍ਹਾਂ ਦੀ ਕੋਈ ਵਾਰਦਾਤ ਵਾਪਰ ਜਾਂਦੀ ਹੈ, ਫਿਰ ਤਾਂ ਰੈਲੇਵੈਂਟ ਹੋ ਜਾਂਦੀ ਨਾ ਜੀ।
ਹੈਨਾ। ਦੇਖੋ ਜੀ, ਉੱਥੇ ਲੁੱਟ ਖੋਹ ਹੋਈ ਨਹੀਂ।
ਹੂੰ
ਹੋਈ ਹੈ ਲੁੱਟ ਖੋਹ?
ਨਹੀਂ, ਉਹ ਤਕਰਾਰਬਾਜ਼ੀ ਹੋਈ ਹੈ,
ਲੁੱਟ ਖੋਹ ਹੋਈ ਆ? ਜਦੋਂ ਉਸ ਇਨਸੀਡੈਂਟ 'ਚ ਲੁੱਟ ਖੋਹ ਨਹੀਂ ਹੋਈ ਤੇ ਜਿਹੜੇ ਮੁੰਡੇ ਕੁੱਟੇ ਉੱਥੇ ਪਏ ਨੇ, ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ ਲੁੱਟ ਖੋਹ ਦਾ, ਤਾਂ ਕਿਹਨੂੰ ਅਧਿਕਾਰ ਆ, ਕਿਹੜੇ ਜਮਹੂਰੀ ਬੰਦੇ ਨੂੰ ਅਧਿਕਾਰ ਆ ਕੋਈ ਇਹਨਾਂ ਬੱਚਿਆਂ ਨੂੰ ਲੁਟੇਰੇ ਬਣਾਵੇ?
ਉਹ ਤੱਥ ਲੈ ਕੇ ਆਏ ਨੇ, ਤੱਥ
ਕਿਹੜੇ ਤੱਥ? ਇਹਨਾਂ ਇਹਨਾਂ ਜੇਕਰ ਕੋਈ ਲੁੱਟ ਖੋਹ ਹੋਈ ਹੋਣੀ ਤਾਂ ਪੁਲਿਸ ਦੇ ਵਿੱਚ ਕੋਈ ਪਰਚਾ ਹੋਇਆ ਹੋਊਗਾ ਨਾ।
ਉਹ ਕਹਿੰਦੇ ਪਰਚੇ ਨਹੀਂ ਨਾ ਮੁੰਡਿਆਂ ਦੇ ਨਾਂ ਤੇ ਪਹਿਲਾਂ।
ਇੱਕ ਵੀ ਪਰਚਾ ਨਹੀਂ ਹੈਗਾ ਇਹਨਾਂ ਦੋਨਾਂ ਮੁੰਡਿਆਂ ਦੇ ਨਾਂ ਤੇ। ਐਫ ਆਈ ਆਰ ਦਿਖਾਉਣ ਉਹ,
ਠੀਕ ਹੈ।
ਇਹਨਾਂ ਦੋਨਾਂ ਮੁੰਡਿਆਂ ਦੇ ਨਾਂ ਤੇ ਕੋਈ ਪਰਚਾ ਨਹੀਂ ਹੈਗਾ। ਇਨਸੀਡੈਂਟ ਦੇ ਵਿੱਚ ਲੁੱਟ ਖੋਹ ਨਹੀਂ ਹੋਈ ਹੈਗੀ। ਕਿਸੇ ਨੂੰ ਕੀ ਮਤਲਬ ਬਣਦਾ ਦੋ ਵੀਹ ਸਾਲ ਦੇ ਬੱਚਿਆਂ ਦਾ, ਜਿਨ੍ਹਾਂ ਨੇ ਜਿਨ੍ਹਾਂ ਦਾ ਪੂਰਾ ਕੈਰੀਅਰ ਪਿਆਗਾ, ਜਿਹੜਾ ਮੁੰਡਾ ਇੱਕ ਸਿਵਲ ਇੰਜੀਨੀਅਰ ਦਾ ਕਰਦਾ, ਕਿਸੇ ਨੂੰ ਕੀ ਅਧਿਕਾਰ ਆ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਨ ਦਾ? ਕਿਸੇ ਨੂੰ ਕੀ ਰਾਈਟ ਆ, ਦੱਸੋ ਜੀ? ਤੁਸੀਂ ਫਿਰ ਸਾਰਾ ਪੱਖਪਾਤ ਕਰਦੇ ਹੋ, ਤੁਸੀਂ ਇਹਨਾਂ ਦੀ ਮਤਲਬ ਪਿਛੋਕੜ ਡਿਸਕਸ ਕਰਦੇ ਹੋ, ਦੂਸਰਾ ਤੁਸੀਂ ਪਿਛੋਕੜ ਡਿਸਕਸ ਨਹੀਂ ਕਰਦੇ।
ਹਾਂਜੀ। ਨਹੀਂ, ਉਹਨਾਂ ਨੇ ਕਿਹਾ।
ਕਿੰਨਾ ਕੁ ਕਿਹਾ ਉਹਨਾਂ ਨੇ, ਕਿੰਨਾ ਕੁ ਲਿਖਿਆ? ਹੁਣ ਮਨਜੀਤ ਘਰਾਚੋਂ ਮਨਜੀਤ ਘਰਾਚੋਂ ਮਨ- ਪ੍ਰਦੀਪ ਜੀ ਇਹ ਵੀਡੀਓ ਬਣਾ ਕੇ ਕਹਿ ਰਿਹਾ ਵੀ ਮੈਨੂੰ ਬਹੁਤ ਮਾੜਾ ਹੋ ਗਿਆ ਮੇਰੇ ਤੋਂ, ਕਹਿ ਰਿਹਾ ਨਾ?
ਹੂੰ ਹੂੰ ਹਾਂ,
ਕਹਿ ਰਿਹਾ ਨਾ ਬਹੁਤ ਮਾੜਾ ਹੋ ਗਿਆ। ਪਰ ਜਦੋਂ ਇਹ ਤੱਥ ਖੋਜ ਕਮੇਟੀ ਉਹਦੇ ਕੋਲ ਜਾਂਦੀ ਆ, ਉਹ ਪਤਾ ਕੀ ਕਹਿੰਦਾ?
ਹੂੰ
ਜੇ ਮੈਂ ਜਥੇਬੰਦੀ ਦਾ ਮੈਂਬਰ ਨਾ ਹੁੰਦਾ, ਮੈਂ ਉਹਨਾਂ ਨੂੰ ਮਾਰ ਦਿੰਦਾ।
ਇਹ ਧਮਕੀ ਨਹੀਂ ਫਿਰ ਇੱਕ ਹਿਸਾਬ ਦੀ?
ਫਿਰ ਐਂ ਦੱਸੋ ਵੀ ਉਹਦੀ ਰੈਲੇਵੈਂਟ ਉਹਦੀ ਰੈਲੇਵੈਂਸੀ ਬਣਦੀ ਆ ਕਿਹਦੇ ਗੱਲਾਂ ਦੀ? ਉਹ ਉਹ ਫਿਰ ਝੂਠ ਬੋਲ ਰਿਹਾ ਨਾ ਉਹ।
ਹੂੰ
ਐਕਚੁਅਲੀ ਜੋ ਹੈਗਾ ਉਹ ਜੋ ਉਹ ਬੋਲ ਰਿਹਾ, ਫਰਕ ਲੱਗਦਾ ਨਾ ਉਹ ਚ।
ਹੂੰ
ਅੱਛਾ, ਇਹਨਾਂ ਤੱਥ ਖੋਜ ਕਮੇਟੀ ਵਾਲੇ ਸਾਥੀਆਂ ਨੇ ਉਹ ਬਿਆਨ ਕੱਟਤਾ, ਉਹ ਛਾਪਿਆ ਨਹੀਂ ਹੈਗਾ।
ਨਹੀਂ, ਤੱਥ ਖੋਜ ਕਮੇਟੀ ਨੇ ਦੇਖੋ ਜੀ ਦੋਸ਼ੀ ਦਾ ਠਹਿਰਾਇਆ ਨਾ।
ਨਹੀਂ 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 ਮੈਂ ਇਹ ਦੱਸ ਦੱਸੋ ਜੀ ਵੀ ਜਿਹੜਾ ਗੁਰਮੀਤ ਮਨਜੀਤ ਘਰਾਚੋਂ ਉਹਦਾ ਵਿਅਕਤੀਤਵ ਨੂੰ ਤਾਂ ਇਹ ਚੀਜ਼ਾਂ ਦਰਸਾਉਂਦੀਆਂ ਨੇ ਨਾ, ਉਹ ਕਿੱਦਾਂ ਦਾ ਹਵਾਨੀਅਤ ਰੱਖਦਾ, ਉਹਦੇ ਅੰਦਰ ਛੁਪੀ ਪਈ ਆ,
ਹਾਂ, ਹੂੰ ਹਾਂਜੀ।
ਹੈ ਨਾ ਜੀ? ਤੇ ਦੇਖੋ ਜਿਹੜਾ ਸਾਡਾ ਸਮਾਜ ਆ, ਇਹ ਜਾਤ ਪਾਤੀ ਆ।
ਹੂੰ
ਜ਼ਮੀਨਾਂ ਕਾਨੂੰਨ ਜ਼ਮੀਨਾਂ ਦਿੰਦਾ ਦਲਿਤਾਂ ਨੂੰ, ਹਰ ਪਿੰਡ 'ਚ ਰੌਲਾ ਕੌਣ ਪਾਉਂਦਾ?
ਦਲਿਤ ਦੇ ਜੱਟ ਪੈਂਦਾ।
ਪਾਉਂਦਾ ਨਾ ਜੀ। ਅੱਛਾ, ਜਦੋਂ ਸਰਕਾਰ ਨੇ ਕਾਨੂੰਨ ਹੀ ਬਣਾਤਾ, ਫਿਰ ਦਲਿਤ ਦੇਸ਼ ਦਾ ਹਿੱਸਾ ਨਹੀਂ ਹੈਗੇ, ਉਹ ਨਾਗਰਿਕ ਨੇ। ਉਹ ਕਿਸ ਗੱਲ ਤੇ ਰੌਲਾ ਪਾਉਂਦੇ ਨੇ ਵੀ ਇਹ ਹੁੰਦੇ ਕੌਣ ਨੇ ਜ਼ਮੀਨਾਂ ਲੈਣ ਵਾਲੇ, ਇਹ ਕੰਮੀ ਕਿਉਂ?
ਹੂੰ
ਇਹ ਜਾਤ ਪਾਤ ਆ ਨਾ, ਇਹ ਇਹ ਤਾਂ ਖੂਨ 'ਚ ਆ। ਅਸਲ 'ਚ ਨਾ ਇਹਦੇ ਇਹ ਇਹ ਚੀਜ਼ਾਂ ਦੀ ਸਟੱਡੀ ਕਰਨ ਵਾਸਤੇ ਬੰਦਾ ਬਹੁਤ ਸੰਵੇਦਨਸ਼ੀਲ ਹੋਣਾ ਚਾਹੀਦਾ। ਪਰ ਮੈਂ ਤੁਹਾਨੂੰ ਪ੍ਰੂਫ ਕਰਦਾ ਵੀ ਜਿਹੜੀ ਇਹ ਕਮੇਟੀ ਆ, ਤੱਥ ਖੋਜ ਕਮੇਟੀ ਬਣੀ, ਇਹਦੀ ਪ੍ਰੀ ਪਰਸੈਪਸ਼ਨ ਹੀ ਇਹ ਸੀਗੀ ਵੀ ਇਹ 'ਚ ਕਾਸਟ ਹੈ ਨਹੀਂ, ਇਹ ਲੁੱਟ ਖੋਹ ਦਾ ਮਸਲਾ। ਮੈਂ ਇਹ ਸਿੱਧ ਕਰਦਾ ਜੀ, ਮੈਂ ਹਾਂ ਬੇਸ ਕੀ ਦੱਸਦਾ ਜੀ।
ਇਹਦਾ ਇਹ ਤੁਹਾਡਾ ਇਹਦਾ ਬੇਸ ਕੀ ਹੈ ਇਸ ਗੱਲ?
ਦੇਖੋ ਜੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਸੰਜੀਵ ਮਿੰਟੂ,
ਹਾਂਜੀ।
ਉਹ ਹੈ ਨਹੀਂਗਾ, ਮੈਂ ਵੈਸੇ ਸਰਵ ਤੇ ਆਉਂਗਾ। ਉਹਨਾਂ ਨੇ ਆਪਦੀ ਪਹਿਲਾਂ ਹੀ ਸਟੇਟਮੈਂਟ ਪਾਤੀ ਵੀ ਇਹ ਜਿਹੜਾ ਹੈਗਾ ਲੁੱਟ ਖੋਹ ਦਾ ਮਸਲਾ ਗਾ, ਫਲਾਨੇ ਥਾਂ ਤੇ ਲੁੱਟ ਹੋਈ, ਫਲਾਨੇ ਥਾਂ ਤੇ ਹੋਈ, ਢਿਮਕੇ ਥਾਂ ਤੇ ਹੋਈ, ਵੀ ਇਹ ਲੁਟੇਰੇ ਨੇਗੇ ਤੇ ਐਂ ਹੋਇਆ। ਇਹ ਸੁਭਾਵਿਕ ਰਿਐਕਸ਼ਨ ਸੀਗਾ ਮਨਜੀਤ, ਉਹਨਾਂ ਨੇ ਪਹਿਲਾਂ ਹੀ ਪਾਤੀ ਬਿਨਾਂ ਕਿਸੇ ਤੱਥ ਖੋਜ ਤੋਂ।
ਅੱਛਾ,
ਠੀਕ ਹੈ ਜੀ। ਦੂਸਰੀ ਗੱਲ, ਜਿਹੜਾ ਇਹ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਸਾਡੇ ਸਾਥੀ ਨੇ, ਦੇਖੋ ਮੇਰਾ ਇਹ ਪਿਆਰੇ ਦੋਸਤ ਨੇ, ਮੈਂ ਸਿਰਫ ਇਹ ਜਸਟ ਜਿਹੜੀ ਆਲੋਚਨਾ ਹੋ ਰਹੀ ਆ ਇਹ ਸਿਆਸੀ ਹੋ ਰਹੀ ਆ, ਇਹ ਨਿੱਜੀ ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਮੇਰੇ ਉਹ ਮਿੱਤਰ ਨੇ।
ਠੀਕ ਠੀਕ ਹੈ।
ਠੀਕ ਹੈ ਜੀ।
ਮਿੱਤਰ ਤਾਂ ਮੇਰੇ ਵੀ ਨੇ ਉਹ।
ਹਾਂ, ਜਿਹੜਾ ਇਹ ਆਪਣਾ ਪੇਂਡੂ ਕ੍ਰਾਂਤੀਕਾਰੀ ਯੂਨੀਅਨ ਦਾ ਆਗੂ ਆ ਆਪਣਾ ਪ੍ਰਗਟ ਕਲਾਝਾੜ ਜੀ, ਇਹ ਮੇਰੇ ਪਿੰਡ ਜਿੱਦੇ ਜਿੱਦੇ ਇਹ ਘਟਨਾ ਹੋਈ ਆ, ਉਹਦੇ ਇਹ ਮੇਰੇ ਪਿੰਡ ਸੀਗੇ ਅੱਗੜ ਪਿਛੜਾ, ਤਾਂ ਉੱਥੇ ਇਹਨਾਂ ਨੂੰ ਫੋਨ ਆਇਆ ਵੀ ਇਹ ਆਏ ਹੋ ਗਿਆ, ਤਾਂ ਨੇ ਉੱਦੇ ਹੀ ਕਿਹਾ ਵੀ ਇਹ ਵੀਡੀਓ ਸ਼ੇਅਰ ਨਹੀਂ ਕਰਨੀ ਆ।
ਹਾਂਜੀ।
ਜਿਹੜੀਆਂ ਕੁੱਟ ਦੀਆਂ ਵੀਡੀਓ ਨੇ ਵੀ ਸ਼ੇਅਰ ਨਹੀਂ ਕਰਨੀਆਂ ਇਹ। ਤੇ ਇਹਨਾਂ ਦੇ ਪਿੰਡ ਹੀ ਗਰੁੱਪ ਬਣਿਆ ਹੋਇਆ ਇੱਕ, ਉਸ ਪਿੰਡ ਦੇ ਗਰੁੱਪ 'ਚ ਕਿਸੇ ਨੇ ਵੀਡੀਓ ਪਾਤੀ ਇਹਦੀ ਕੁੱਟੇ ਕੁੱਟੇ ਜਾ ਰਹੇ ਦੀ ਮਨਜੀਤ ਮਨਜੀਤ ਵੱਲੋਂ, ਤਾਂ ਉਹਨੇ ਫੋਨ ਕਰਕੇ ਡਿਲੀਟ ਕਰਾਈਆਂ।
ਹੂੰ।
ਹਾਂਜੀ, ਗੋਨੀ ਸਾਹਿਬ ਨੇ।
ਇਹ ਗੋਨੀ ਨੇ।
ਤੇ ਫਿਰ ਮੇਰੇ ਕੋਲੇ ਰਿਕਾਰਡਿੰਗ ਆ ਉਹਨਾਂ ਦੇ, ਮੇਰੇ ਕੋਲੇ ਉਹਨਾਂ ਦੇ ਉਹਨਾਂ ਨਾਲ ਗੱਲਬਾਤ ਹੋਈ ਹੋਈ ਆ, ਰਿਕਾਰਡਿੰਗ ਆ, ਉਹ ਸਾਰਾ ਇਹੀ ਸਿੱਧ ਕਰ ਰਿਹਾ ਵੀ ਇਹ ਲੁੱਟ ਖੋਹ ਹੋਈ ਆ, ਇਹ ਜਾਤੀ ਮਸਲਾ ਹੈ ਨਹੀਂ।
ਮੰਨਣਗੇ ਉਹ ਇਸ ਗੱਲ?
ਤੱਥ ਖੋਜ ਕਮੇਟੀ ਜਾਣ ਤੋਂ ਪਹਿਲਾਂ, ਠੀਕ ਹੈ ਜੀ,
ਹਾਂ, ਕਮੇਟੀ ਦੇ ਵੀ ਇਹੀ, ਕਮੇਟੀ ਵੀ ਇਹੀ ਕਹਿੰਦੀ
ਹਾਂ ਉਹ ਤਾਂ ਫਿਰ ਬਾਅਦ ਚ, ਉਹ ਤਾਂ ਪਹਿਲਾਂ ਹੀ ਮੰਨੀ ਖੜੇ ਸੀ।
ਨਹੀਂ। ਐਸੀ ਕਿਹੜੀ ਪੀੜੀ ਪੈ ਗਈ ਵੀ ਉਹ?
ਮੈਂ ਦੱਸਦਾ, ਮੈਨੂੰ let me speak, ਮੈਨੂੰ ਬੋਲਣ ਦਿਓ ਹਤੀ।
ਹਾਂਜੀ, ਚਲੋ ਅੱਗੇ ਗੱਲ ਚਲੋ ਬਾਅਦ ਚ ਕਰ।
ਤੇ ਫਿਰ ਜਿਹੜੇ ਆਪਣੇ ਲਖਵੀਰ ਲੌਂਗੋਵਾਲ ਸਾਹਿਬ ਨੇ, ਹੈ ਨਾ ਜੀ, ਉਹ ਤੱਥ ਖੋਜ ਕਮੇਟੀ ਦੇ ਕਿਸੇ ਵੀ ਇੰਟਰਵਿਊ 'ਚ ਸ਼ਾਮਲ ਨਹੀਂ ਹੋਏ।
ਜਿਹੜੀ ਇੰਟਰਵਿਊ ਜੋ ਜਾਂਚ ਪੜਤਾਲ ਕੀਤੀ,
ਇਹ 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 ਮੈਨੂੰ ਇੱਕ ਤੱਥ ਖੋਜ ਕਮੇਟੀ ਦੇ ਬੰਦੇ ਨੇ ਹੀ ਦੱਸਿਆ, ਜਿਹੜਾ ਵਿੱਚ ਕੰਮ ਕਰਦਾ, ਉਸੇ ਨੇ ਹੀ ਦੱਸਿਆ ਮੈਨੂੰ ਵੀ ਲਖਵੀਰ ਲੌਂਗੋਵਾਲ ਜੀ ਕਿਸੇ ਵੀ ਤੱਥ ਖੋਜ ਕਮੇਟੀ ਦਾ ਹਿੱਸਾ ਨਹੀਂ ਹੈਗੇ।
ਜਿਹੜਾ ਵਿੱਚ ਕੰਮ ਕਰਦਾ।
ਉਹ ਫਿਰ ਬੋਲ ਰਹੇ ਨੇ ਇਹਦੇ ਵਿੱਚ, ਹਾਂਜੀ। ਤੇ ਮਤਲਬ ਦੋ ਸਾਥੀ ਦਲਿਤਾਂ ਚੋਂ ਨਹੀਂ ਹੈਗੇ, ਇਹਦੇ ਅੰਦਰ ਜਿਹੜੇ ਦੋ ਸਾਥੀ ਨੇ ਉਹ ਦਲਿਤਾਂ ਦਾ ਹਿੱਸਾ ਨਹੀਂ ਹੈਗੇ, ਉਹ ਅਪਰ ਕਾਸਟ ਨੇ।
ਹੂੰ।
ਚਲੋ ਇਹ ਇੱਕ ਮੈਂ ਗੱਲ ਕਰ ਰਿਹਾ ਗਾ, ਉਹ ਵਧੀਆ ਬੰਦੇ ਨੇ, ਉਹ ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈਗਾ ਗਾ, ਪਰ ਐਜ ਜਦੋਂ ਇਹ ਐਜ ਕੋਈ ਇੱਦਾਂ ਦੀ ਇੱਕ ਤੱਥ ਖੋਜ ਕਮੇਟੀ ਬਣਦੀ ਆ ਤਾਂ ਉਹਨੂੰ ਐਵੇਂ ਹੀ ਦੇਖਿਆ ਜਾਂਦਾ ਗਾ।
ਅੱਛਾ।
ਹਾਂਜੀ, ਜਦੋਂ ਸਰਕਾਰ ਕੋਈ ਬਣਾਉਂਦੀ ਆ ਤਾਂ ਉਹਨੂੰ ਐਵੇਂ ਉਹ ਦੇਖਦੀ ਹੈਗੀ। ਤੇ ਵੀ ਇਹਨਾਂ ਫਿਰ ਫਿਰ ਜਿਹੜੇ ਆਪਣੇ ਬੀਕੇਯੂ ਉਗਰਾਹਾਂ ਦੀ ਆਪਦੀ ਫਰੰਟ ਜਥੇਬੰਦੀ ਆ, ਮਜ਼ਦੂਰ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ, ਉਹਨਾਂ ਦਾ ਤੱਥ ਖੋਜ ਕਮੇਟੀ ਤੋਂ ਪਹਿਲਾਂ ਹੀ ਬਿਆਨ ਆ ਚੁੱਕਿਆ ਸੀਗਾ ਵੀ ਇਹ ਜਾਤਪਾਤੀ ਮਸਲਾ ਹੈ ਨਹੀਂਗਾ। ਤੇ ਜਦੋਂ ਮੈਂ ਇੱਥੇ ਗਿਆ ਗਾ, ਮੇਰੇ ਨਾਲ ਮੇਰੇ ਦੋ ਪਿੰਡ ਦੇ ਨੌਜਵਾਨ ਸੀਗੇ, ਸਾਡੀ ਇੱਥੇ ਬਹਿਸ ਹੋਈ ਆ, ਸਾਡੀ ਵਿਚਾਰ ਚਰਚਾ ਹੋਈ ਆ ਗਰਦ ਗਦਰ ਭਵਨ ਦੇ ਵਿੱਚ, ਮੈਂ ਉੱਥੇ ਗਿਆ ਗਾ, ਉੱਥੇ ਉਹਨਾਂ ਸਾਰਿਆਂ ਨੇ ਕਿਹਾ ਗਾ ਵੀ ਇਹ ਜਾਤੀ ਮਸਲਾ ਨਹੀਂ ਹੈਗਾ, ਲੁੱਟ ਖੋਹ ਹੁੰਦੇ ਨੇ।
ਅੱਛਾ।
ਇੱਕ ਨੇ ਤਾਂ ਇੱਥੋਂ ਤੱਕ ਕਹਿਤਾ, ਜੇਲ੍ਹਾਂ 'ਚ ਸਭ ਤੋਂ ਵੱਧ ਮਜ਼ਦੂਰ ਨੇ, ਸਭ ਤੋਂ ਦਲਿਤ ਨੇ ਜੇਲ੍ਹਾਂ 'ਚ, ਉਹਨੇ ਤਾਂ ਇੱਥੇ ਵੀ ਤੱਕ ਵੀ ਵੀ ਦਲਿਤ ਕ੍ਰਿਮੀਨਲ ਨੇ।
ਹੂੰ
ਉਹਨਾਂ ਨੂੰ ਐ ਨਹੀਂ ਪਤਾ ਵੀ ਉਹਨਾਂ ਦੀਆਂ ਪੈਸੇ ਕਰਾਉਣ ਜ਼ਮਾਨਤਾਂ ਹੁੰਦੇ, ਜ਼ਮਾਨਤਾਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਧੱਕੇ ਨਾਲ ਫਸਾ ਦਿੱਤਾ ਜਾਂਦਾ।
ਹੂੰ ਹੂੰ
ਐਂ ਤਾਂ ਫਿਰ ਆਦੀਵਾਸੀ ਵੀ ਸਾਰੇ ਵੱਧ ਜੇਲ੍ਹ 'ਚ ਨੇ, ਉਹ ਵੀ ਕ੍ਰਿਮੀਨਲ ਨੇ।
ਹੂੰ
ਮਤਲਬ ਇਹਨਾਂ ਸਾਰੇ ਸਾਥੀਆਂ ਦੀ ਪਰਸੈਪਸ਼ਨ ਪਹਿਲਾਂ ਹੀ ਜਿੱਦ ਜਿੱਦਾਂ ਦੀ ਰਿਪੋਰਟ ਆਈ ਆ ਉਦਾਂ ਦੀ ਸੀ,
ਤੇ ਸਿੱਟਾ ਹੀ ਫਿਰ ਉਸਦਾ ਨਿਕਲਿਆ।
ਸਿੱਟਾ ਉਦਾਂ ਦਾ ਨਿਕਲਿਆ।
ਠੀਕ ਹੈ।
ਹਾਂਜੀ। ਤੇ ਦੂਸਰੀ ਗੱਲ ਤੇ ਮੈਂ ਆਉਣਾ ਹੈ ਪ੍ਰਦੀਪ ਜੀ, ਇੱਕ ਨਾ ਹੋਰ ਬੜੀ ਗੱਲ ਕਹੀ ਜਾਂਦੀ ਆ, ਬੜੇ ਜਿਹੜੇ ਹੁਣ ਇਹਨਾਂ ਲੜਕਿਆਂ ਨੂੰ ਇਨਸਾਫ ਤੋਂ ਲੜ ਰਹੇ ਨੇ ਤੇ ਹਵਾਨੀਅਤ ਦੇ ਖਿਲਾਫ ਲੜ ਰਹੇ ਨੇ ਜਿਹੜੇ ਲੋਕ ਆ,
ਹਾਂਜੀ।
ਉਹ 'ਚ ਮੈਂ ਵੀ ਸ਼ਾਮਲ ਆ, ਮੇਰੀ ਜਥੇਬੰਦੀ ਵੀ ਸ਼ਾਮਲ ਆ।
ਕਿਹੜੀ ਜਥੇਬੰਦੀ?
ਮੇਰੀ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ, ਉਹਦਾ ਮੈਂ ਸੂਬੇ ਦਾ ਕੋ ਕਨਵੀਨਰ ਆਂਗਾ ਤੇ ਮੈਂ ਆਪਣੀ ਸੂਬਾ ਕਮੇਟੀ ਵੱਲੋਂ ਇਹਦੇ ਸ਼ਾਮਲ ਆ। ਹੁਣ ਉਹ ਕੀ ਕਹਿ ਰਹੇ ਨੇ ਵੀ ਜਿਹੜਾ ਇਹ ਸੰਘਰਸ਼ ਹੋ ਰਿਹਾ ਹੈ ਪ੍ਰਦੀਪ ਜੀ, ਵੀ ਜਿਹੜਾ ਇਹ ਸੰਘਰਸ਼ ਹੋ ਰਿਹਾ ਹੈਗਾ ਇਹ ਬੀਜੇਪੀ ਦੇ ਹੱਕ 'ਚ ਜਾਂਦਾ
ਹੂੰ ਹੂੰ ਬਿਲਕੁਲ, ਹਾਂ, ਇਹ ਮੈਂ ਸਵਾਲ ਕਰਨਾ ਸੀ ਤੁਹਾਨੂੰ, ਚਲੋ ਤੁਸੀਂ ਆਪ ਹੀ ਗੱਲ ਤੋਰ ਲਈ।
ਹੈ ਨਾ, ਇਹ ਕਹਿ ਰਹੇ ਨੇ।
ਹਾਂ, ਤੇ ਬਹਾਲ ਵੀ ਉੱਥੇ ਖੜਾ, ਕਿਉਂਕਿ ਬੀਜੇਪੀ ਦਾ ਏਜੰਡਾ ਕੀ ਹੈ ਹਨਾ ਪੰਜਾਬ ਦੇ ਵਿੱਚ, ਉਹ ਸਪਸ਼ਟ ਵੀ ਹੋ ਰਿਹਾ ਹੈਗਾ।
ਹੂੰ ਹੂੰ
ਤੁਸੀਂ ਕੀ ਕਹਿਣਾ ਚਾਹੁੰਦੇ?
ਮਤਲਬ ਦੇਖੋ ਵੀ ਜਿਹੜਾ ਪੰਜਾਬ ਆ ਇਹਨੂੰ ਜਾਤ ਪਾਤੀ, ਇਹ ਪਹਿਲਾਂ ਜਾਤ ਪਾਤੀ ਹੈਗਾ।
ਹੂੰ ਹੂੰ
ਆਹ ਵੀਹ ਸਾਲ ਪਹਿਲਾਂ ਜ਼ਿਮੀਂਦਾਰਾਂ ਨਾਲ ਸਿਰੀ ਹੁੰਦੇ ਸੀਗੇ ਤੇ ਉਹ ਖੁੱਲੀ ਕੋਲੇ ਰੋਟੀ ਬਹਿ ਕੇ ਖਾਂਦੇ ਸੀਗੇ ਖਾਂਦੇ ਸੀਗੇ।
ਹੂੰ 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 ਹਾਂ, ਸਿਵੇ ਹੈਗੇ ਨੇ,
ਕਾਸਟਿਜ਼ਮ ਹੈਗਾ ਗਾ, ਪਿੰਡਾਂ ਦੀਆਂ ਧਰਮਸ਼ਾਲਾ ਅੱਡੋ ਅੱਡੀ ਹੈਗੀਆਂ ਨੇਗੀਆਂ, ਸਭੀ ਸਿਵੇ ਅੱਡੋ ਅੱਡੀ ਹੈਗੇ ਨੇਗੇ, ਹੈ ਨਾ, ਸਾਰਾ ਕੁਝ ਹੈਗਾ ਗਾ।
ਹੈਗਾ ਜੀ।
ਤੇ ਜਾਤ ਪਾਤ ਹੈਗੀ ਹੈ ਪੰਜਾਬ 'ਚ, ਜਾਤ ਪਾਤ ਰਿਪਰੈਸ਼ਨ ਵੀ ਹੈਗਾ ਗਾ, ਹੈ ਨਾ।
ਹਾਂਜੀ ਹਾਂਜੀ, ਪੂਰੀ ਹੈਗਾ।
ਵੀ ਦੇਖੋ ਹੁਣ ਜਦੋਂ ਜ਼ਬਰ ਹੁੰਦਾ,
ਹੂੰ
ਮਨਜੀਤ ਘਰਾਚੋਂ ਇੰਨੀ ਹਵਾਨੀਅਤ ਨਾਲ ਵੀਹ ਸਾਲ ਦੇ ਮੁੰਡੇ ਜਿਨ੍ਹਾਂ ਦਾ ਕੈਰੀਅਰ ਆ, ਜਿਨ੍ਹਾਂ ਨੇ ਕੁਛ ਕਰਨਾ ਗਾ, ਉਹਨਾਂ ਨੂੰ ਉਹ ਬਹੁਤ ਬੁਰੀ ਤਰ੍ਹਾਂ ਕੁੱਟ ਦਿੰਦਾ।
ਹੂੰ
ਜੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਸੀ, ਪੁਲਿਸ ਹੈਗੀ ਆ, ਅਦਾਲਤਾਂ ਹੈਗੀਆਂ ਨੇ ਕੋਲ, ਹੈ ਨਾ, ਸਾਰਾ ਸਿਸਟਮ ਹੈਗਾ ਗਾ, ਉਹ ਉਹਨਾਂ ਨੂੰ ਫੜਦਾ, ਫੜ ਕੇ ਪੁਲਿਸ ਨੂੰ ਦਿੰਦਾ, ਪਰਚੇ ਕਰਾਉਂਦੇ, ਠੀਕ ਹੈ ਨਾ ਜੀ।
ਹੂੰ ਹੂੰ
ਮੰਨ ਲਓ ਉਹ ਉਹਨੂੰ ਕਿਹਨੇ ਅਧਿਕਾਰ ਦਿੱਤਾ ਐਂ ਕੁੱਟਣ ਦਾ? ਹਾਂਜੀ, ਹੁਣ ਉਹ ਕੁੱਟ ਤੇ
ਹੂੰ
ਇੱਥੇ ਜਮਹੂਰੀ ਅਧਿਕਾਰ ਸਭਾ ਬਣੀ ਹੋਈ ਆ,
ਹੂੰ
ਇਹਨਾਂ ਦਾ ਕੋਈ ਬਰਨਾਲੇ ਪ੍ਰੋਗਰਾਮ ਸੀਗਾ, ਹਾਂਜੀ, ਪੰਜਾਬ ਦਾ, ਉੱਥੇ ਇਹ ਡਿਸਕਸ ਹੋਇਆ ਵੀ ਇੱਥੇ ਇਹ ਮਸਲਾ ਹੋ ਗਿਆ, ਆਪਾਂ ਰਿਪੋਰਟ ਬਣਾਈਏ।
ਹੂੰ ਪੰਜਾਬ ਦਾ।
ਉਹ ਕਹਿੰਦਾ ਯਾਰ ਉੱਥੇ ਪਤਾ ਕੀ ਕਹਿ ਰਹੇ ਨੇ ਉਹ, ਇਹਨਾਂ ਦੀ ਪ੍ਰੀ ਪਰਸੈਪਸ਼ਨ ਕੀ ਆ ਇਹ ਲੈਫਟ ਦੀ, ਉੱਥੇ ਪਤਾ ਕੀ ਕਹਿੰਦੇ, ਉਹਨਾਂ ਦਾ ਤਾਂ ਰਿਵਾਜ ਹੀ ਹੋ ਗਿਆ ਐਸਸੀ ਐਸਸੀ ਐਕਟ ਦਾ,
ਹੂੰ ਹੂੰ ਅੱਛਾ।
ਚਲੋ ਆਪਾਂ ਕਰਦੇ ਹਾਂ ਜਾਂਚ।
ਹੂੰ
ਕੀ ਇਹਨਾਂ ਇਹਨਾਂ ਜਿਹੜੀ ਜਮਹੂਰ ਅਧਿਕਾਰ ਸਭਾ ਗਈ, ਕੀ ਇਹਨਾਂ ਨੂੰ ਉਹਨਾਂ ਜਵਾਕਾਂ ਦੇ ਮਨੁੱਖੀ ਹੱਕ ਨਜ਼ਰ ਨਹੀਂ ਆਉਂਦੇ?
ਹਾਂ,
ਕੀ ਉਹਨਾਂ ਨੂੰ ਕਾਨੂੰਨੀ ਕਾਨੂੰਨ ਦੀ ਸ਼ਰਨ ਲੈਣ ਦੀ ਲੈਣ ਦਾ ਹੱਕ ਹੈ ਨਹੀਂਗਾ?
ਹੈਗਾ।
ਕੀ ਇਹਨਾਂ ਜਿਹੜਾ ਉਰੇ ਦੇ ਜ਼ਿਲ੍ਹੇ ਪ੍ਰਧਾਨ ਨੇ, ਜ਼ਿਲ੍ਹਾ ਕਮੇਟੀ ਮੈਂਬਰ ਨੇ ਜਿਹੜੇ ਸੰਗਰੂਰ ਦੇ, ਜਿਹੜੇ ਨਾਮੀ ਨਾਮੀ ਆਪਦੇ ਆਪ ਨੂੰ ਇਨਕਲਾਬੀ ਸਮਝਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਵੀ ਉਹਦਾ ਇਹ ਇਮੀਡੀਏਟਲੀ ਹਵਾਨੀਅਤ ਦਾ ਪ੍ਰੈਸ 'ਚ ਬਿਆਨ ਦੇ ਕੇ ਜਾਂ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ?
ਹੂੰ ਹੂੰ ਹਾਂ, ਇਹ ਤੇ ਦੇਖੋ, ਇਸ ਘਟਨਾ ਨੂੰ ਪਹਿਲੀ ਨਜ਼ਰੇ ਦੇਖੇ ਤਾਂ ਇਹੀ ਲੱਗਦਾ ਵੀ ਸਭ ਤੋਂ ਪਹਿਲਾਂ ਤਾਂ ਇਹਦਾ ਵਿਰੋਧ ਹੋਵੇ।
ਬਣਦੀ ਸੀ ਨਹੀਂ ਕਿ ਨਹੀਂ ਬਣਦੀ ਕੁਲਦੀਪ ਸਿੰਘ? ਚਾਹੇ ਇਹਦਾ ਇਹਦਾ ਕ੍ਰਾਈਮ ਵੀ ਹੁੰਦਾ ਹੋਵੇ, ਚਾਹੇ ਲੁੱਟ ਖੋਹ ਹੋਈ ਹੁੰਦੀ ਵੀ ਹੋਈ ਹੁੰਦੀ ਵੀ ਹੋਈ ਹੁੰਦੀ, ਉਹ ਸੱਚ ਵੀ ਹੁੰਦਾ, ਤਾਂ ਵੀ ਹਵਾਨੀਆਂ ਦਾ ਵਿਰੋਧ ਕਰਨਾ ਬਣਦਾ ਸੀ ਨਹੀਂ ਬਣਦਾ ਸੀ?
ਹੂੰ ਹੂੰ ਹਾਂ, ਵਿਰੋਧ ਕਰਨਾ ਬਣਦਾ ਬਣਦਾ ਸੀ।
ਕਿਸੇ ਨੇ ਕੀਤਾ? ਕਿਸੇ ਨੇ ਕੀਤਾ?
ਨਹੀਂ ਆਇਆ ਸੀ।
ਫਿਰ ਇਹ ਪੱਖਪਾਤ ਨਹੀਂ ਹੈਗਾ?
ਨਹੀਂ, ਫਿਰ ਇਹ ਇਹ
ਨਹੀਂ, ਤੁਸੀਂ ਇਹ ਦੱਸੋ ਵੀ ਇਹ ਪੱਖਪਾਤ ਹੈ ਕਿ ਨਹੀਂ ਹੈਗਾ?
ਹੈਗਾ।
ਹੈਗਾ ਨਾ। ਇੱਕ ਗੱਲ, ਦੂਸਰੀ ਇੱਕ ਗੱਲ, ਤੇ ਫਿਰ ਜਿਹੜੀਆਂ ਇਹ ਮਜ਼ਦੂਰ ਜਥੇਬੰਦੀਆਂ ਨੇ,
ਹੂੰ
ਇਹਨਾਂ ਦਾ ਜਿਹੜਾ ਕੰਮ ਆ ਉਹ ਸੰਘਰਸ਼ ਕਰਨਾ, ਇਨਸਾਫ ਦਿਵਾਉਣਾ।
ਹੂੰ
ਇਹਨਾਂ ਨੇ ਬਹੁਤ ਥਾਵਾਂ ਤੇ ਮਸਲੇ ਲੜੇ।
ਹਾਂ, ਲੜੇ।
ਮੈਨੂੰ ਇੱਕ ਥਾਂ ਤੇ ਵੀ ਗਿਣਾ ਦਿਓ ਜਿੱਥੇ ਇਹਨਾਂ ਨੇ ਪਹਿਲਾਂ ਜਾਂਚ ਕਮੇਟੀ ਬਣਾ ਕੇ ਜਾਂਚ ਕੀਤੀ ਹੋਵੇ, ਫਿਰ ਸੰਘਰਸ਼ ਸ਼ੁਰੂ ਕੀਤਾ ਹੋਵੇ।
ਇਸ ਮਸਲੇ 'ਚ
ਮੈਨੂੰ ਇੱਕ ਵੀ ਗਿਣਾ ਦਿਓ,
ਹੂੰ, ਉਹ ਤਾਂ ਫਿਰ ਸਿੱਧਾ ਸੰਘਰਸ਼ ਲਿਖਿਆ ਜਾਂਦਾ, ਬਾਅਦ ਚ ਆਉਂਦਾ।
ਹੈਨਾ? ਜਾਂਚ ਨਾਲ ਨਾਲ ਇਹ ਕਰਦੇ ਰਹਿੰਦੇ ਨੇ, ਹੈਨਾ? ਹੁਣ ਇਸ ਮਸਲੇ ਦੇ ਵਿੱਚ ਪਹਿਲਾ ਮਸਲਾ ਗਾ ਜਿਹੜੀ ਇਹ ਚ ਜਾਂਚ ਬਣੀ।
ਹੂੰ
ਦੂਸਰੀ ਤੀਜੀ ਗੱਲ, ਹੁਣ ਇਹ ਜਥੇਬੰਦੀਆਂ 'ਚ ਆਪਸੀ ਬਹੁਤ ਵਿਰੋਧ ਨੇ, ਬਹੁਤ ਇੱਟ ਕੁੱਟ ਦਾ ਇੱਟ ਕੁੱਤੇ ਦਾ ਵੈਰ ਆ ਇਹਨਾਂ 'ਚ ਆਪਸੀ।
ਹੂੰ ਅੱਛਾ।
ਨਮੋਲ ਦੇ ਵਿੱਚ ਸਰੇਆਮ ਬੀਬੀਆਂ ਕੁੱਟੀਆਂ ਜ਼ਿਮੀਂਦਾਰਾਂ ਨੇ, ਘਰਾਂ 'ਚ ਵੜ ਕੇ ਵੀਡੀਓ ਬਣਾਈਆਂ, ਟੰਬੇ ਲੈ ਕੇ ਪੈ ਗਏ ਮਗਰੋਂ।
ਹੂੰ ਹੂੰ
ਉੱਥੇ ਇੱਕ ਜਥੇਬੰਦੀ ਲੜ ਰਹੀ ਸੀਗੀ, ਤਾਂ ਦੂਜੇ ਜਥੇਬੰਦੀਆਂ ਉੱਥੇ ਉਹਦੀ ਕੋਈ ਜਾਂਚ ਕਰਨ ਨਹੀਂ ਗਈਆਂ, ਉਹਨਾਂ ਦੀ ਕੋਈ ਉਸ ਤਰ੍ਹਾਂ ਸਪੋਰਟ ਨਹੀਂ ਕੀਤੀ ਗਈ।
ਹੂੰ
ਹਾਂਜੀ, ਆਹ ਮਸਲਾ ਸੀਗਾ ਜਿਹੜਾ ਹੈਗਾ ਇੱਥੇ ਜਿੱਥੇ ਗੁਜਰਾਂ, ਉਸ ਤਰ੍ਹਾਂ ਦੀ ਏਕਤਾ ਉੱਥੇ ਵੀ ਨਹੀਂ ਸੀਗੀ ਜਿਸ ਤਰ੍ਹਾਂ ਦੀ ਚਾਹੀਦੀ ਸੀ, ਉੱਥੇ ਵੀ ਨਹੀਂ ਸੀ।
ਅੱਛਾ। ਹੂੰ
ਹੁਣ ਇਹਦੇ ਵਿੱਚ ਇਹ ਸਾਰੇ ਇਕੱਠੇ ਇੱਕਦਮ ਇਕੱਠੇ ਕਿਵੇਂ ਕਿਉਂ ਹੋ ਗਏ?
ਕਾਰਨ
ਵੀ ਦੇਖੋ, ਇਹਦੇ ਵਿੱਚ ਮਤਲਬ ਇੱਕ ਜਿਹੜਾ ਇਹ ਦਿਖਾਉਂਦਾ ਗਾ ਵੀ ਇਹਦੇ ਅੰਦਰ ਇੱਕ ਵੱਡੀ ਧਿਰ ਦਾ ਨੁਮਾਇੰਦਾ ਸ਼ਾਮਲ ਸੀਗਾ,
ਕੌਣ?
ਮਤਲਬ ਬੀਕੇਯੂ ਉਗਰਾਹਾਂ 'ਚ ਇਹ 'ਚ ਸ਼ਾਮਲ ਸੀਗੀ।
ਧਿਰ ਦਾ ਨਾਮ ਵੀ ਲਓ।
ਹਾਂਜੀ, ਤਾਂ ਇੱਕ ਉਹਨੂੰ ਬਚਾਉਣ ਦੇ ਲਈ ਇਹ ਸਾਨੂੰ ਲੱਗਦਾ ਗਾ ਵੀ ਇਹ ਸਾਰਾ ਕੁਝ ਕੀਤਾ ਗਿਆ,
ਅੱਛਾ, ਜਾਨੀ ਕਿ ਬੀਕੇਯੂ ਉਗਰਾਹਾਂ ਦਾ ਲੀਡਰ ਹੈ ਤਾਂ ਕਰਕੇ ਸਾਰਾ ਕੁਝ ਹੋਇਆ।
ਤਾਂ ਕਰਕੇ ਸਾਰਾ ਕੁਝ।
ਜੇ ਕੋਈ ਆਮ ਜੱਟ ਹੁੰਦਾ ਤਾਂ ਸ਼ਾਇਦ ਫਿਰ ਐ ਨਾ ਹੋ।
ਫਿਰ ਫਿਰ ਐ ਨਾ ਹੁੰਦਾ, ਐ ਨਾ ਹੁੰਦਾ।
ਠੀਕ ਹੈ।
ਹਾਂਜੀ, ਵੀ ਇਹ ਸਾਰੀਆਂ ਚੀਜ਼ਾਂ ਦਿਖਾਉਂਦੀਆਂ ਨੇ ਵੀ ਤੁਸੀਂ ਆਪਦੀ ਜ਼ਿੰਮੇਵਾਰੀ ਨਿਭਾਈ ਨਹੀਂ ਹੈਗੀ, ਤੁਸੀਂ ਪੱਖਪਾਤ ਕੀਤਾਗਾ। ਹੁਣ ਜੇ ਦੂਜੇ ਪਾਸੇ ਚਾਹੇ ਬੀਜੇ ਬਸਪਾ ਗਈ, ਚਾਹੇ ਭਗਵੰਤ ਸਮਾਓ ਹੈਗਾ, ਚਾਹੇ ਵਿੱਕੀ ਪਰੋਚਾ ਨੇਗੇ, ਚਾਹੇ ਕੋਈ ਹੋਰ ਜਥੇਬੰਦੀ ਆ ਫਰੰਟ ਦੀ, ਉਹਨਾਂ ਦੇ ਰਾਜਨੀਤਿਕ ਮਨਸੂਬੇ ਕੋਈ ਵੀ ਹੋਣ,
ਹੂੰ ਹੂੰ ਹੂੰ
ਉਹ ਆ ਕੇ ਉਰੇ ਲੜ ਰਹੇ ਨੇ।
ਹੂੰ
ਇਹ ਸਪੇਸ ਕਿਹਨੇ ਦਿੱਤੀ ਬਈ?
ਇਹਨਾਂ ਜਥੇਬੰਦੀ ਹੂੰ
ਕਿਹਨੇ ਦਿੱਤੀ ਇਹ ਸਪੇਸ? ਅੱਛਾ, ਕੀ ਕਿਸੇ ਨੂੰ ਰਾਈਟ ਨਹੀਂ ਹੈਗਾ ਕਿਸੇ ਨੂੰ ਇਨਸਾਫ ਲਈ ਲੜਨ ਦਾ?
ਲੈ ਕੇ ਸਭ ਨੂੰ
ਕੁੱਟੇ ਮਨਜੀਤ ਘਰਾਚੋ, ਚੁੱਪ ਤੁਸੀਂ ਰਹੋ, ਤੇਰੇ ਲੜ ਰਹੇ ਨੇ, ਭੁਗਤੋ ਭੁਗਤੋ ਰਹੇ ਨੇ ਆਰਐਸਐਸ ਦੇ ਹੱਕ 'ਚ। ਇਹ ਕਿੱਧਰ ਨੂੰ ਗਈ ਗੱਲ ਵੀ?
ਹੂੰ
ਇਹ ਚੰਮਦੀਆਂ ਚਲਾਉਣ ਨਹੀਂ ਹੈਗੀ,
ਇਹਦਾ ਮਤਲਬ ਵੀ ਇਹ ਦੋਸ਼ੀ ਨੇ ਜਥੇਬੰਦੀਆਂ ਕਿਤੇ ਨਾ ਕਿਤੇ ਪੱਖਪਾਤੀ ਨੇ ਵੀ ਕਿਸਾਨ ਜਥੇਬੰਦੀ ਦੇ ਥੱਲੇ ਲੱਗੀਆਂ।
ਪੱਖਪਾਤੀ ਨੇ, ਪੱਖਪਾਤੀ ਨੇ। ਦੇਖੋ ਜੀ, ਆਹ ਨਮੋਲ ਦਾ ਮਸਲਾ ਹੋਇਆ, ਉਰੇ ਦੀ ਸੰਗਰੂਰ ਦੀ ਜਮਹੂਰੀ ਅਧਿਕਾਰ ਸਭਾ ਉੱਥੇ ਵੀ ਚੁੱਪ ਰਹੀ, ਚੁੱਪ ਰਹੀ, ਹੈਨਾ, ਕੋਈ ਰਿਪੋਰਟ ਪੇਸ਼ ਨਹੀਂ ਕੀਤੀ।
ਹੂੰ ਹੂੰ
ਇੱਥੇ ਇੱਕ ਮੁੰਡਾ ਮਾਰਤਾ ਤੀ ਗੁੱਜਰਾ, ਉੱਥੇ ਵੀ ਇਹ ਚੁੱਪ, ਮੰਨ ਲਓ ਉਹਨਾਂ ਨੇ ਕੋਈ ਰਿਪੋਰਟ ਪੇਸ਼ ਨਹੀਂ ਕੀਤੀ।
ਹੂੰ
ਹੈਨਾ? ਮਤਲਬ ਇੰਨਾ ਜ਼ਿਆਦਾ ਰਿਪਰੈਸ਼ਨ ਹੋ ਜਾਂਦਾ, ਬੰਦਿਆਂ ਨੂੰ ਬੰਨ ਕੇ ਕੁੱਟ ਕੇ ਮਾਰ ਦਿੱਤਾ ਜਾਂਦਾ, ਇਹਨਾਂ ਦੀ ਸੰਵੇਦਨਾ ਨਹੀਂ ਹਿਲਦੀ।
ਹੂੰ ਹੂੰ
ਇਹਨਾਂ ਨੂੰ ਐਂ ਲੱਗਦਾ ਚਾ ਅਸੀਂ ਜਾ ਕੇ ਇਹਦੀ ਡਾਕੂਮੈਂਟ ਕਰੀਏ ਇਹਨੂੰ ਘਟਨਾ ਨੂੰ, ਉਹ ਨਹੀਂ ਆਉਂਦਾ ਇਹਨਾਂ ਦੇ ਅੰਦਰ।
ਹੂੰ ਹੂੰ ਹੂੰ
ਨਮੋਲ ਦੇ ਵਿੱਚ ਸਾਰਾ ਕੁਝ ਹੁੰਦਾ, ਇਹ ਚੁੱਪ ਰਹਿੰਦੇ ਨੇ।
ਹੂੰ
ਚੁੱਪ ਤੁਸੀਂ ਰਹੋ, ਜ਼ਿੰਮੇਵਾਰੀ ਤੁਸੀਂ ਨਾ ਆਪਦੀ ਨਿਭਾਓ।
ਹੂੰ ਹੂੰ
ਜਿਹੜੇ ਲੜਨ ਦੇ ਨੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਆਰਐਸਐਸ ਦੇ ਹੱਕ 'ਚ ਭੁਗਤਦੇ ਨੇ। ਇਹ ਬਹੁਤ ਵੱਡਾ ਮਤਲਬ ਇੱਕ ਤਰ੍ਹਾਂ ਦਾ ਮਤਲਬ ਅਪ੍ਰਸੰਗਿਕ ਗੱਲਾਂ ਨੇ, ਇਹ ਪ੍ਰਸੰਗਿਕ ਨਹੀਂ ਹੈਗੀਆਂ।
ਤੁਸੀਂ ਜਿਹੜੀ ਰਿਪੋਰਟ ਤੱਥ ਖੋਜ ਕਮੇਟੀ ਨੇ ਬਣਾਈ ਹੈ, ਉਸ ਨਾਲ ਕਿੰਨਾ ਕੁ ਸਹਿਮਤ ਹੋ?
ਹੂੰ। ਦੇਖੋ ਜੀ, ਜਿਹੜਾ ਮਨਜੀਤ ਘਰਾਚੋਂ ਆ, ਮੈਂ ਕਹਿ ਚੁੱਕਿਆ ਵੀ ਉਹ ਮਣੀ ਨੂੰ ਜਾਣਦਾ। ਜਦੋਂ ਮਣੀ ਨੂੰ ਜਾਣਦਾ ਤਾਂ ਫਿਰ ਉਹਦੇ ਅੰਦਰ ਉਹੀ ਹੈਗਾ ਵੀ ਇਹਦੇ ਨਾਲ ਦੇ ਕਿਹੜੇ ਨੇ, ਕੌਣ ਨੇ, ਕੌਣ ਹੋਣਗੇ, ਠੀਕ ਹੈ ਨਾ?
ਹੂੰ ਹੂੰ ਹੂੰ
ਉਹਦੇ ਅੰਦਰ ਮੈਂ ਇਹ ਦਾਅਵੇ ਨਾਲ ਕਹਿਣਾ, ਉਹਦੇ ਉਹਦੇ ਕੁੱਟਣ ਦੇ ਵਿੱਚ ਉਹਦੀ ਕਾਸਟ ਸ਼ਾਮਲ ਆ।
ਠੀਕ ਹੈ।
ਉਹਦਾ ਜੱਟਵਾਦੀ ਜਿਹੜਾ ਹੰਕਾਰ ਆ, ਉਹ ਡੁੱਲ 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 ਪੈਂਦਾ।
ਹੂੰ
ਤੇ ਤੱਥ ਖੋਜ ਕਮੇਟੀ ਨੂੰ ਇਹ ਕਹਿਣਾ ਵੀ ਉਹਨੂੰ ਮੈਂ ਮਾਰ ਦਿੰਦਾ, ਇਹ ਹੋਰ ਉਹਨੂੰ ਪੁਖਤਾ ਕਰਦਾ ਵੀ ਉਹ ਬਹੁਤ ਹੀ ਆਕੜਕੰਨਾ ਬੰਦਾ ਗਾ, ਬਹੁਤ ਹੀ ਜਿਹੜਾ ਜਗੀਰੂ ਸੋਚ ਵਾਲਾ ਬੰਦਾ ਗਾ, ਜਿਹਦਾ ਹਲੇ ਵੀ ਢਿੱਡ ਨਹੀਂ ਭਰਿਆ, ਜਿਹਦਾ ਹਲੇ ਵੀ ਸ਼ਾਂਤ ਨਹੀਂ ਹੋਇਆ, ਮੁੰਡਿਆਂ ਦੇ ਲੱਤਾਂ ਬਾਹਾਂ ਤੋੜ ਕੇ ਵੀ ਉਹ ਸ਼ਾਂਤ ਨਹੀਂ ਹੋਇਆ, ਉਹ ਕਹਿੰਦਾ ਮੈਂ ਉਹਨੂੰ ਮਾਰ ਦਿੰਦਾ।
ਹੂੰ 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 ਨਹੀਂ, ਮੰਗ ਉਹਦੇ ਵਿੱਚ ਐਸਸੀ ਐਸਟੀ ਐਕਟ ਤਾਂ ਪਹਿਲੇ ਲੱਗਿਆ ਨਾ।
ਇਹ ਇਹ ਪ੍ਰਦੀਪ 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 ਜੀ, ਇਹ ਦੱਸੋ ਵੀ ਕੀ ਇਹ ਦਿਖਾਉਂਦਾ ਨਹੀਂ ਜੱਟਵਾਦ ਨੂੰ ਉਹਦੇ? ਤੁਸੀਂ ਦੱਸੋ, ਤੁਸੀਂ ਬਹੁਤ ਸਿਆਣੇ ਪੱਤਰਕਾਰ ਹੋ, ਤੁਸੀਂ ਪਹਿਲਾਂ ਪੀਐਸਸੀ ਦੇ ਵੀ ਲੰਮਾ ਸਮਾਂ ਕੰਮ ਕੀਤਾ, ਕੀ ਤੁਹਾਨੂੰ ਇਹ ਗੱਲਾਂ ਦਿਖਾਉਂਦੀਆਂ ਨਹੀਂ ਉਹਦੇ ਅੰਦਰ ਜੱਟਵਾਦ?
ਹੂੰ
ਹਾਂਜੀ,
ਹੂੰ ਇਹ ਗੱਲ ਤਾਂ ਫਿਰ ਜਦੋਂ ਬੰਦਾ ਇਦਾਂ ਬੋਲੂਗਾ ਤਾਂ ਸ਼ੋਅ ਹੋਊਗਾ।
ਸ਼ੋਅ ਹੁੰਦੀ ਹੈ ਨਾ।
ਹਾਂ,
ਹਾਂਜੀ।
ਪਰ ਤੁਸੀਂ ਮੈਂ ਜਿਹੜਾ ਸਵਾਲ ਕੀਤਾ ਹੈਗਾ।
ਅੱਛਾ, ਫਿਰ ਗੱਲ ਹੋਰ ਆ, ਜਦੋਂ ਤੱਥ ਖੋਜ ਕਮੇਟੀ ਉਹਨੂੰ ਮਿਲਣ ਗਈ,
ਹੂੰ
ਉਹ ਕਹਿੰਦਾ ਹੁਣ ਤੁਸੀਂ ਮੈਨੂੰ ਅਪਰਾਧੀ ਮੰਨਦੇ ਹੋ।
ਹੂੰ ਅੱਛਾ।
ਉਹ ਖੁਦ ਅਪਰਾਧੀ ਨਹੀਂ ਮੰਨ ਰਿਹਾ ਆਪਦੇ ਆਪ ਨੂੰ।
ਹੂੰ
ਉਹ ਕਹਿੰਦਾ ਗਾ ਵੀ ਹੁਣ ਤੁਸੀਂ ਮੈਨੂੰ ਅਪਰਾਧੀ ਮੰਨ ਰਹੇ ਹੋ।
ਅੱਛਾ। ਇਹ
ਤੇ ਇੱਕ ਤੱਥ ਖੋਜ ਕਮੇਟੀ ਦੇ ਇੱਕ ਹੀ ਬੰਦਾ ਕਹਿੰਦਾ ਨਹੀਂ ਨਹੀਂ ਪ੍ਰਧਾਨ ਜੀ, ਪਰ ਉੱਥੇ ਨਾਲ ਹੀ ਇੱਕ ਵਧੀਆ ਬੰਦਾ ਬੈਠਾ ਸੀ, ਉਹ ਚੁੱਪ ਕਰ ਓਏ।
ਹਾਂ।
ਉਹ ਕਹਿੰਦਾ ਤੂੰ ਹੈਗਾ ਅਪਰਾਧੀ, ਤੂੰ ਅਪਰਾਧ ਕੀਤਾਗਾ।
ਅੱਛਾ। ਹੂੰ
ਹਾਂਜੀ, ਵੀ ਉਹ ਆਪਦੇ ਨੂੰ ਤਾਂ ਅਪਰਾਧੀ ਮੰਨ ਰਿਹਾ ਹੈਗਾ ਰਿਐਲਿਟੀ ਦੇ ਵਿੱਚ, ਤੇ ਨਾ ਹੀ ਉਹਦਾ ਨੂੰ ਇੰਨਾ ਕੁੱਟ ਕੇ ਉਹਦਾ ਢਿੱਡ ਭਰ ਰਿਹਾ ਹੈਗਾ।
ਹੂੰ ਹੂੰ ਹੂੰ
ਇਹ ਕੀ ਆ? ਇਹ ਜਾਤੀ ਹੰਕਾਰ ਨਹੀਂ ਤੇ ਹੋਰ ਕੀ ਆ? ਇਹ ਜੱਟਵਾਦ ਨਹੀਂ ਤਾਂ ਹੋਰ ਕੀ ਆ?
ਠੀਕ ਹੈ।
ਹਾਂਜੀ, ਵੀ ਦੇਖੋ ਜੀ, ਹੁਣ ਹੁਣ ਆਪਾਂ ਉਗਰਾਹਾਂ ਤੇ ਆ ਜੀ।
ਹੂੰ
ਦੇਖੋ ਜੀ, ਦੋ ਮੁੰਡੇ ਕੁੱਟੇ, ਉਦੋਂ ਦੀ ਉਹ ਅਰੈਸਟ ਨੇ, ਉਹ ਕੈਦੀ ਵਾਰਡ 'ਚ ਦਾਖਲ ਨੇ, ਹੱਥ ਖੜੀ ਉੱਥੇ ਨਾਲ ਪਈ ਆ ਉਹਨਾਂ ਦੇ, ਪਈ ਆ ਨਾ, ਤੁਸੀਂ ਦੇਖ ਕੇ ਆਏ ਹੋ, ਪਈ ਆ ਨਾ ਜੀ।
ਹਾਂ ਹੈਗੀ ਹੈ। ਹਾਂ ਹਾਂ ਜੀ। ਹੂੰ
ਤੇ ਜਿਹੜਾ ਮਣੀ ਆ ਮੁੱਖ ਦੁਸ਼ਮਣ ਦੋਸ਼ੀ, ਉਹ ਪਿਛਲੇ ਚਾਰ ਦਿਨਾਂ ਤੋਂ ਅਰੈਸਟ ਕੀਤਾ ਹੋਇਆ, ਪਰ ਉਹਦੀ ਅਰੈਸਟ ਪਾਈ ਨਹੀਂ ਹੈਗੀ, ਉਹ ਕਿਤੇ ਕਿਤੇ ਏਦਾਂ ਹੀ ਰੱਖਿਆ ਹੋਇਆ।
ਹੂੰ
ਪਰ ਉਹਦੇ ਘਰਦਿਆਂ ਨੇ ਦੱਸਿਆਗਾ ਵੀ ਉਹਨੂੰ ਚਾਰ ਦਿਨ ਪਹਿਲਾਂ ਅਸੀਂ ਪੇਸ਼ ਕਰਤਾ ਸੀਗਾ।
ਅੱਛਾ, ਚਾਰ ਦਿਨ ਪਹਿਲਾਂ ਸ਼ੋਅ ਹੋਇਆ ਨਹੀਂ।
ਉਹ ਕਿਤੇ ਸੋ ਨਹੀਂ ਹੋਇਆ, ਪਰ ਉਹ ਉਹ ਪੇਸ਼ ਆ।
ਮੁੱਖ ਉਹ ਜਿਹੜਾ ਜਿਹਨੂੰ ਉਹ ਮੁੱਖ ਦੋਸ਼ੀ ਬਣਾਇਆ ਉਹ ਪੇਸ਼ ਆ।
ਹੂੰ
ਇਹ ਮੁੰਡੇ ਅਰੈਸਟ ਕੀਤੇ, ਬੈੱਡ ਤੇ ਪਏ ਨੇ। ਮਨਜੀਤ ਘਰਾਚੋਂ ਜਿਹੜਾ ਇੰਨੀ ਬਰਬਰਤਾ ਨਾਲ ਕੁੱਟ ਰਿਹਾ, ਇੰਨੀ ਹਵਾਨਿਆਂ ਤੇ ਕੁੱਟ ਰਿਹਾ, ਉਹ ਬਾਹਰ ਕਿਹੜੀ ਹਸਤੀ 'ਚ ਘੁੰਮ ਰਿਹਾ?
ਹੂੰ ਹੂੰ ਜਥੇਬੰਦੀ ਦਾ ਲੀਡਰ ਵੀ ਆ।
ਛੋਟਾ ਕਿਸਾਨ ਆ ਉਹ, ਉਹਨੂੰ ਕਿਹੜੀ ਤਾਕਤ ਕਰਕੇ ਉਹ ਬਾਹਰ ਆ?
ਹੂੰ
ਕੀ ਇਹ ਪ੍ਰਦੀਪ ਜੀ ਹੈਵਾਨੀਅਤ ਨਾਲ ਕੁੱਟਿਆ ਹੋਵੇ, ਉਹਦੀ ਸਿਆਸੀ ਜਥੇਬੰਦੀ ਉਹਨੂੰ ਸਪੋਰਟ ਕਰੇ, ਕੀ ਇਹ ਜਮਹੂਰੀ ਹੈਗਾ? ਕੀ ਇਹ ਕੋਈ ਇਨਕਲਾਬੀ ਕਦਰਾਂ ਕੀਮਤਾਂ ਹੈਗੀਆਂ ਨੇ?
ਹੂੰ ਹੂੰ
ਦੱਸੋ, ਹੈਗੀਆਂ ਨੇ?
ਤੁਸੀਂ ਉਹਨਾਂ ਨੂੰ ਸਵਾਲ ਕਰੋ।
ਨਹੀਂ ਨਹੀਂ, ਦੇਖੋ ਤੁਸੀਂ ਵੀ ਦੇਖੋ ਪੱਤਰਕਾਰ ਹੋ ਜੀ, ਤੁਸੀਂ ਤੁਹਾਨੂੰ ਕੀ ਲੱਗਦਾ ਵੀ ਇਹ ਹੈਗੀਆਂ ਨੇ?
ਹਾਂ, ਇਹ ਨਹੀਂ ਹੈਗੀਆਂ, ਪਰ ਇਹ ਸਵਾਲ ਉਹਨਾਂ ਜਥੇਬੰਦੀਆਂ ਨੂੰ ਵੀ ਕਰਨਾ ਬਣਦਾ।
ਨਹੀਂ ਨਹੀਂ ਹੈਗੀਆਂ। ਨਹੀਂ, ਤੁਸੀਂ ਕਰੋਗੇ, ਤੁਸੀਂ ਮੈਨੂੰ ਪਤਾ ਤੁਸੀਂ ਜਦੋਂ ਜਾਓਗੇ ਉਹਨਾਂ ਕੋਲ ਤੁਸੀਂ ਬੇਬਾਕੀ ਨਾ ਕਰੋਗੇ।
ਹੂੰ
ਹੁਣ ਦੇਖੋ, ਮੰਨ ਲਓ ਉਗਰਾਹਾਂ ਸਾਹਿਬ ਪਹਿਲਾਂ ਤਾਂ ਉਹ ਅਠਾਰਾਂ ਤਰੀਕ ਨੂੰ ਕਹਿੰਦੇ ਨੇ ਬੋਲ ਕੇ ਵੀ ਅਸੀਂ ਪੇਸ਼ ਕਰਾਂਗੇ।
ਹੂੰ
ਮੈਨੂੰ ਤਾਂ ਇਹ ਇਹ ਤੇ ਹੀ ਬੜਾ ਬੜਾ ਉਹ ਹੁੰਦਾਗਾ, ਬੜਾ ਦੁੱਖ ਹੁੰਦਾ ਵੀ ਸਾਡੀ ਲਹਿਰ ਇੰਨੀ ਇੰਨੀ ਹੇਠਾਂ ਗਿਰ ਚੁੱਕੀ ਆ ਵੀ ਉਹ ਹਵਾਨਿਆਂ ਬੰਦਿਆਂ ਨੂੰ ਇਕੱਠ ਕਰਕੇ ਪੇਸ਼ ਕਰਨ ਲਈ।
ਹੂੰ ਨਹੀਂ, ਉਹਨਾਂ ਦਾ ਤਾਂ ਇੱਕ ਧਾਰਨਾ ਬਣਾਈ ਹੈ ਨਾ ਵੀ ਜਿਹੜਾ ਉਹਦਾ ਮੁੰਡਾ, ਮਨਜੀਤ ਦਾ ਮੁੰਡਾ ਹੈਗਾ, ਉਹ ਗੈਂਗਸਟਰ ਨਸ਼ੇੜੀਆਂ ਦੇ ਜ਼ਬਰ ਦਾ ਸ਼ਿਕਾਰ ਹੋਇਆ ਹੈਗਾ। ਉਹ ਤੁਸੀਂ ਉਹਨਾਂ ਦੀ ਚੀਜ਼ ਨੂੰ ਨਹੀਂ ਸਮਝਦੇ। ਉਹ ਇਹ ਕਹਿਣਾ ਚਾਹੁੰਦੇ ਨੇ ਵੀ ਉਹਨੇ ਜ਼ਬਰ ਦਾ ਸ਼ਿਕਾਰ ਹੋਇਆ, ਉਹਦਾ ਪੀੜਤ ਆ ਮਨਜੀਤ ਘਰਾਚੋਂ ਜਿਹੜਾ ਹੈਗਾ ਉਹ ਪੀੜਤ ਹੈ, ਉਹਦੇ ਤੇ ਐਸਸੀ ਐਸਟੀ ਜਿਹੜਾ ਐਕਟ ਲੱਗਿਆ ਹੈਗਾ। ਦੇਖੋ, ਤੱਥ ਖੋਜ ਕਮੇਟੀ ਨੇ ਵੀ ਕਿਹਾ ਹੈਗਾ ਵੀ ਵੀ ਜਾਤੀ ਮਸਲਾ ਨਹੀਂ ਹੈਗਾ, ਜੇ ਐਸਸੀ ਐਸਟੀ ਐਕਟ ਲੱਗਿਆ ਸੀ ਅਸੀਂ ਕੁਛ ਨਹੀਂ ਕਹਿੰਦੇ।
ਦੇਖੋ ਜੀ, ਉਹ ਮੁੰਡਾ ਫੜ ਲਿਆ ਨਾ, ਉਹ ਚਾਰ ਦਿਨਾਂ ਤੋਂ ਪੇਸ਼ ਆ ਨਾ, ਜਿਹਨੇ ਜਿਹਨੇ ਕੋਈ ਸੋਰਾ ਸੂਆ ਮਾਰਿਆ ਹੋਊਗਾ ਜਾਂ ਨਹੀਂ ਮਾਰਿਆ, ਉਹ ਫੜਿਆ ਹੋਇਆ ਨਾ ਪੁਲਿਸ ਨੇ, ਫੜ ਲਿਆ ਨਾ ਜੀ।
ਇਹਦਾ ਹਾਂ
ਉਹ ਆਹ ਦੋ ਮੁੰਡੇ ਜਿਹੜੇ ਜਿਹੜੇ ਕੁੱਟੇ, ਜਿਨ੍ਹਾਂ ਦੀਆਂ ਬਾਂਹ ਤੁਸੀਂ ਦੇਖੋਗੇ ਉਹਨੇ ਗੁਜਰਾਤ ਦੰਗਿਆਂ 'ਚ ਕੁੱਟ ਰਿਹਾ ਕੁੱਟ ਰਹੇ ਨੇ ਉਹ ਫਿਰਕਾ ਪ੍ਰਸਤ, ਉਹਨਾਂ ਮਨੀਪੁਰ 'ਚ ਕੁੱਟ ਰਹੇ ਨੇ, ਤੇ ਉਸ ਹੀ ਉਹ ਇਸੇ ਤਰ੍ਹਾਂ ਮਨਜੀਤ ਕੁੱਟ ਰਿਹਾ।
ਹੂੰ ਹਾਂ ਉਹੀ
ਫਰਕ ਲੱਗਿਆ ਨਾ ਜੀ ਕੋਈ?
ਨਹੀਂ ਹੂੰ
ਨਹੀਂ ਫਰਕ ਹੈਗਾ ਨਾ, ਹਨਾ? ਇੰਨਾ ਹਵਾਨ ਬੰਦਾ ਬਾਹਰ ਘੁੰਮ ਰਿਹਾ, ਉਹਦਾ ਅੰਦਰ ਆ ਮਨ ਮਨਪ੍ਰੀਤ ਮੰਗਵਾਲ ਅੰਦਰ ਆ, ਆਹ ਦੋ ਮੁੰਡੇ ਬੈੱਡ ਤੇ ਪਏ ਨੇ, ਕੈਦੀ ਵਾਰਡ 'ਚ ਪਏ ਨੇ, ਇਹ ਤਾਂ ਅੰਦਰ ਨੇ।
ਹੂੰ ਹੂੰ ਹੂੰ
ਜੇ ਅਸੀਂ ਕਹਿੰਦੇ ਆ ਜਿਹਨੇ ਮਨਜੀਤ ਦੇ ਬੇਟੇ ਨਾਲ ਸੂਆ ਮਾਰਿਆ ਉਹਨੂੰ ਸਜ਼ਾ ਹੋਣੀ ਚਾਹੀਦੀ ਆ, ਪਰ ਅਸੀਂ ਨਾਲ ਇਹੀ ਵੀ ਕਹਿੰਦੇ ਆ ਇਹਨੇ ਜਿਹੜਾ ਬਰਬਰਤਾ ਕੀਤੀ ਆ ਮਨਜੀਤ ਘਰਾਚੋਂ ਨੇ, ਇਹਨੇ ਤਾਂ ਜੱਗ ਜ਼ਾਹਰ ਕੀਤੀ ਆ, ਵੀਡੀਓ ਬਣਾ ਕੇ ਕੀਤੀ ਆ।
ਠੀਕ। ਇਹ ਹੂੰ ਹੂੰ ਇਹ
ਉਹ ਤਾਂ ਹਲੇ ਪੁਲਿਸ ਦੀ ਤਫਤੀਸ਼ ਤੇ ਕਿਹੜੀ ਗੱਲ ਆ, ਇਹਦੇ ਲਈ ਕੋਈ ਤਫਤੀਸ਼ ਦੀ ਲੋੜ ਤਾਂ ਨਹੀਂ ਹੈਗੀ।
ਹੂੰ ਨਹੀਂ।
ਇਹ ਕਿਸ ਹੈਸੀਅਤ 'ਚ ਬਾਹਰ ਘੁੰਮ ਰਿਹਾ?
ਹੂੰ ਕੀ ਕਹਿਣਾ, ਇਹ ਤੇ ਕਿਉਂ ਘੁੰਮ ਰਿਹਾ
ਦੇਖੋ ਜੀ, ਉਹਦੀ ਜਥੇਬੰਦੀ ਦੇ ਨਾਲ ਖੜੀ ਆ, ਉਹਨੂੰ ਸਪੋਰਟ ਕਰ ਰਹੀ ਆ, ਮਤਲਬ ਇਹ ਪੱਖਪਾਤ ਨਹੀਂ ਹੈਗਾ।
ਹੈਗਾ?
ਫਿਰ ਤੁਸੀਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਕਹਿੰਦੇ ਹੋ ਵੀ ਇਹ ਸੰਘਰਸ਼ ਬੀਜੇਪੀ ਦੇ ਹੱਕ 'ਚ ਭੁਗਤ ਰਿਹਾ, ਨਲਾਇਕੀਆਂ ਤੁਸੀਂ ਕਰ ਰਹੇ ਹੋ, ਇਨ ਗੈਰ ਇਨਕਲਾਬੀ ਕਦਰਾਂ ਕੀਮਤਾਂ ਤੇ ਤੁਸੀਂ ਚੱਲ ਰਹੇ ਹੋ ਤੇ ਦੋਸ਼ ਸਾਡੇ ਤੇ ਲਾ ਰਹੇ ਹੋ।
ਹੂੰ ਹੂੰ ਹੂੰ
ਇਹ ਬਿਲਕੁਲ ਹੀ ਆਪਦੀ ਹੈਂਕੜ ਨੂੰ, ਆਪਦੇ ਜੱਟਵਾਦ ਨੂੰ ਪਗਾਉਣ ਦੇ ਲਈ ਕੀਤਾ ਜਾ ਰਿਹਾ।
ਅਸੀਂ ਆਖਰ ਦੇ ਵਿੱਚ ਇਹ ਦੱਸੋ ਵੀ ਹੁਣ ਤੁਹਾਡਾ ਕੀ ਹੈ, ਕਿਉਂਕਿ ਉਹਨਾਂ ਨੇ ਤੱਥ ਖੋਜ ਕਰਕੇ ਇੱਕ ਤੱਥ ਲਿਆ ਕੇ ਸਾਹਮਣੇ ਰੱਖਤੇ। ਛੇ ਜੂਨ ਦੀ ਘਟਨਾ ਗਈ, ਉਸ ਤੋਂ ਬਾਅਦ ਕੋਈ ਤੁਹਾਡੇ ਵੱਲੋਂ ਸਿਰਫ ਇੱਕ ਰੈਲੀ ਤੋਂ ਬਿਨਾਂ ਹੋਰ ਕੁਝ ਨਹੀਂ ਹੋਇਆ, ਕੋਈ ਜਾਂਚ ਨਹੀਂ, ਕੋਈ ਤੱਥ ਖੋਜ ਨਹੀਂ ਹੈਗੀ। ਹੁਣ ਫਿਰ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੈ, ਕੀ ਕਹਿਣਾ?
ਦੇਖੋ ਜੀ, ਜਿਹੜਾ ਸਾਡਾ ਹੈਗਾ, ਜਿਹੜੀ ਇਹ ਐਕਸ਼ਨ ਕਮੇਟੀ ਬਣੀ ਹੋਈ ਆ, ਤੇ ਅਸੀਂ ਇਹਦੇ ਕੋਈ ਹਿੱਸਾ ਤਾਂ ਨਹੀਂ ਹਲੇ ਹੈਗੇ, ਅਸੀਂ ਇਹਦੀ ਸਪੋਰਟ ਕਰ ਰਹੇ ਹਾਂ, ਹਨਾ।
ਹੂੰ ਹੂੰ
ਤੇ ਇਹਦੇ ਵੱਲੋਂ ਇੱਕ ਤਰੀਕ ਨੂੰ ਧਰਨਾ ਰੱਖਿਆ ਹੋਇਆ ਉਰੇ, ਉਹਦੇ ਵਿੱਚ ਮੰਗਾਂ ਹੈਗੀਆਂ ਨੇ ਵੀ ਇੱਕ ਤਾਂ ਮਨਜੀਤ ਘਰਾਚੋਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇੱਕ ਜਿਹੜੀ ਤਿੰਨ ਸੌ ਉਣਾਸੀ ਵੀ ਆ ਲੁੱਟ ਖੋਹ ਦਾ ਉਹ ਰੱਦ ਹੋਵੇ।
ਹੂੰ।
ਇਹ ਬੱਚੇ ਨਿਰਦੋਸ਼ ਨੇ, ਇਹ ਬੱਚੇ ਉਹਦੇ ਨੂੰ ਸੂਆ ਮਾਰਨ ਚ ਨਹੀਂ ਹੈਗੇ, ਇਹਨਾਂ ਨੂੰ ਕੇਸ ਚੋਂ ਕੱਢਿਆ ਜਾਵੇ ਤੇ ਉਹਦੀ ਗ੍ਰਿਫਤਾਰੀ ਪਾਈ ਜਾਵੇ ਤੇ ਐਸਸੀ ਐਸਸੀ ਐਕਟ ਨੂੰ ਕਾਇਮ ਰੱਖਿਆ ਜਾਵੇ।
ਅੱਛਾ ਜੀ, ਫਿਰ ਜਿਹੜਾ ਤੁਹਾਡੇ ਤੇ ਦੋਸ਼ ਲੱਗ ਰਿਹਾ ਹੈਗਾ, ਲਾਸਟ ਦੇ ਵਿੱਚ ਹੀ ਪੁੱਛਣਾ ਵੀ ਤੁਸੀਂ ਜਾਤੀ ਮੁੱਦਾ, ਜਿਹੜੇ ਜਾਤੀ ਲੜਾਈ ਲੜਦੇ ਹੋ ਜਾਂ ਦਲਿਤਾਂ ਨੂੰ ਦਲਿਤਾਂ ਦੇ ਆਧਾਰ ਤੇ, ਮਤਲਬ ਦਲਿਤ ਰਾਜਨੀਤੀ ਕਰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਕਰਦੇ ਆ ਇਨਸਾਫ ਦੀ ਰਾਜਨੀਤੀ।
ਹੂੰ
ਜਿੰਨਾ ਚਿਰ ਇਨਕਲਾਬੀ ਮੂਵਮੈਂਟ ਦਲਿਤਾਂ ਦੇ ਇਨਸਾਫ ਤੇ ਖੜ ਕੇ ਲੜਾਈ ਨਹੀਂ ਲੜਦੀ, ਕੋਈ ਵੀ ਕਿਸਾਨ ਮਜ਼ਦੂਰ ਏਕਤਾ ਨਹੀਂ ਹੋ ਸਕਦੀ।
ਹੂੰ ਠੀਕ
ਹੈ। ਤੁਸੀਂ ਕਹੋ ਵੀ ਮਨਜੀਤ ਘਰਾਚੋਂ ਅਸੀਂ ਬਾਹਰ ਘੁਮਾਉਂਦੇ ਰਹੀਏ ਤੇ ਫਿਰ ਜਿਹੜੇ ਲੜਦੇ ਨੇ ਉਹਨਾਂ ਨੂੰ ਅਸੀਂ ਕਹੀਏ ਇਹ ਬੀਜੇਪੀ ਦਾ ਪ੍ਰਚਾਰ ਕਰ ਰਹੇ ਨੇ ਤੇ ਇਦਾਂ ਹੋ ਜੂ ਏਕਤਾ, ਨਹੀਂ।
ਹੂੰ
ਇਹ ਸਾਡੇ ਨਾ ਉੱਕਰੀਆਂ ਜਾ ਰਹੀਆਂ ਨੇ ਗੱਲਾਂ, ਇਹ ਇਹ ਇਤਿਹਾਸ ਬਣ ਰਿਹਾ ਇਹਨਾਂ ਦਾ।
ਠੀਕ ਹੈ।
ਇਹ ਸਾਨੂੰ ਬਹੁਤ ਪਰੇਸ਼ਾਨ ਕਰ ਰਹੀਆਂ ਨੇ ਇਹਨਾਂ ਦੀਆਂ ਇਹ ਗਤੀਵਿਧੀਆਂ।
ਠੀਕ ਹੈ।
ਅਸੀਂ ਕਾਮਰੇਡ ਆਂਗੇ, ਅਸੀਂ ਸਾਡਾ ਇਹਨਾਂ ਲਹਿਰਾਂ 'ਚ ਖੂਨ ਡੁੱਲਿਆ ਹੋਇਆਗਾ।
ਠੀਕ।
ਅਸੀਂ ਹੰਢਾਈਆਂ ਨੇ ਚੀਜ਼ਾਂ, ਅਸੀਂ ਸੰਘਰਸ਼ ਲੜੇ ਨੇਗੇ।
ਹੂੰ
ਸਾਨੂੰ ਦਰਦ ਆ ਵੀ ਸਾਡੀ ਲਹਿਰ ਦਾ ਕੀ ਹਾਲ ਹੋ ਰਿਹਾ ਹੈਗਾ।
ਠੀਕ ਹੈ।
ਹਾਂਜੀ।
ਠੀਕ ਹੈ ਜੀ ਦੋਸਤੋ,
ਅੱਛਾ ਵੀ ਬਸ ਭਲਾ ਪੁੱਛਦਾ।
ਬਸ ਕਰ ਦੋ ਪਿੱਛੇ। ਦੋਸਤੋ, ਬਹਾਲ ਉਹਨਾਂ ਨੇ ਤੱਥ ਖੋਜ ਕਮੇਟੀ ਤੇ ਜਿਹੜੇ ਸਿੱਟੇ ਕੱਢੇ ਨੇ ਜਾਂ ਉਹਨਾਂ ਦੀ ਕਾਰਜਕਾਰੀ ਤੇ ਵੀ ਬਹੁਤ ਸਾਰੇ ਸਵਾਲੀਆ ਚਿੰਨ੍ਹ ਜਿਹੜੇ ਨੇ ਉਹ ਖੜੇ ਕੀਤੇ ਨੇ, ਸਵਾਲ ਖੜੇ ਕੀਤੇ ਨੇ। ਇਹਨਾਂ ਦੀ ਗੱਲਬਾਤ ਸੁਣ ਕੇ ਤੁਹਾਡੇ ਦਿਮਾਗ 'ਚ ਕੋਈ ਸਵਾਲ ਆਉਂਦਾਗਾ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਤੇ ਜਿਹੜੀ ਗੱਲ ਤੇ ਦੋਨੇ ਹੁਣ ਲਗਭਗ ਤੁਸੀਂ ਦੋਨੇ ਵਿਚਾਰ, ਦੋਨੇ ਨਜ਼ਰੀਏ ਜਿਹੜੇ ਨੇ ਉਹ ਸੁਣ ਚੁੱਕੇ ਹੋ। ਤੁਹਾਨੂੰ ਕੀ ਲੱਗਣਾ ਲੱਗਦਾਗਾ, ਕੀ ਮਸਲਾ ਗਾ, ਜਾਤੀਗਤ ਹੈ ਜਾਂ ਨਹੀਂ ਜਾਤੀਗਤ, ਇਹ ਵੀ ਦੱਸਣਾ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।